ਨੀ ਛੇਤੀ ਲਾ ਦੇ, ਤੂੰ ਪਹਿਲਾਂ ਕੋਈ ਆ ਨਾ ਜਾਵੇ, ਥੱਲੇ ਲਾ ਦੇ। ਨੀ ਮੈਂ ਤਾਂ
ਫੜ ਲੈ, ਫੜ ਲੈ, ਫੜ ਲੈ, ਫੜ।
ਹਾਏ, ਤੁਸੀਂ ਕੌਣ?
ਹਾਂ, ਤੈਨੂੰ ਦੱਸ, ਵੀਡੀਓ ਬਣਾ ਯਾਰ ਵੀਰੇ, ਬਣਾ ਵੀਡੀਓ।
ਨਹੀਂ ਬਾਈ, ਵੀਡੀਓ ਨਾ ਬਣਾਈ, ਫੋਨ ਬੰਦ ਕਰ।
ਇੱਥੇ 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 ਖੜਾ। ਆ ਕੀ ਆ ਦੇਖੋ ਬਾਈ ਜੀ, ਦਿਖਾ ਆ ਦਿਖਾ ਦੇ ਕੁੜੀ ਕੀ ਆ ਡੱਬੀ ਆ, ਡੱਬੀ ਬਾਈ, ਆ ਡੱਬੀ ਆ ਕੀ ਹੈ?
ਇਹ ਤਾਂ ਸਮਾਨ ਆ।
ਦਿਖਾ, ਇੱਧਰ ਦਿਖਾ। ਆ ਬਾਈ ਚਿੱਟਾ ਪੀ ਰਹੇ ਨਾ ਅਸੀਂ ਸ਼ਰੇਆਮ ਚਿੱਟਾ ਚਿੱਟਾ, ਠੀਕ ਹੈ। ਪੰਜਾਬ ਦੇ ਵਿੱਚ ਫੇਰ ਲੋਕ ਕਹਿੰਦੇ ਵੀ ਪੰਜਾਬ ਪੁਲਿਸ ਮਾੜੀ ਹੈ, ਸਰਕਾਰਾਂ ਮਾੜੀਆਂ। ਸਰਕਾਰਾਂ ਬਿਲਕੁਲ ਨਹੀਂ ਮਾੜੀਆਂ, ਸਰਕਾਰਾਂ ਬਿਲਕੁਲ ਸਹੀ ਹੈ, ਠੀਕ ਹੈ। ਆ ਦੱਸ ਬਾਈ ਮਾੜਾ ਜਿਹਾ, ਆ ਮੁੰਡਾ ਪ੍ਰੈਸ ਰਿਪੋਰਟਰ ਹੈ ਵੀਰੇ, ਸਾਹਮਣੇ ਕੀ ਗੱਲ ਕਰ। ਇੱਧਰ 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 ਕੈਮਰੇ ਤੇ ਕੈਮਰਾ ਵੀਡੀਓ ਬਣੀ ਜਾਂਦੀ, ਇੱਧਰ ਇੱਧਰ ਸਾਹਮਣੇ ਆ ਜਾ ਮਾੜਾ ਜਿਹਾ।
ਤੁਸੀਂ ਕੌਣ ਹੋਗੇ ਪਹਿਲਾਂ ਇਹ ਦੱਸੋ।
ਤੈਨੂੰ ਦੱਸਦੇ ਕੌਣ ਆ ਅਸੀਂ, ਦੱਸਦੇ ਆ। ਵੀਡੀਓ ਬਣਾ ਵੀਰੇ ਤੇਰੀ ਮਾੜੀ ਜਿਹੀ ਯਾਰ, ਬਣਾ ਬਣਾ।
ਬਾਈ, ਸਾਡੀ ਵੀਡੀਓ ਨਾ ਬਣਾ ਤੁਸੀਂ, ਜੇ ਸਾਡੇ ਕੋਈ ਗੱਲ ਕਰਨੀ ਸਾਨੂੰ ਤਾਂ ਪੁੱਛ ਕੇ।
ਕੀ ਕਰੀ ਜਾਂਦੇ ਹੋ ਤੁਸੀਂ ਆਹ? ਨਹੀਂ, ਆਹ ਕੀ ਕਰੀ ਜਾਂਦੇ? ਤੁਹਾਡਾ ਚੰਗੀ ਗੱਲ ਆ ਤੁਹਾਡੀ ਹੈ?
ਕੁਛ ਨਹੀਂ ਕਰਦੇ।
ਚੰਗੀ ਗੱਲ ਹੈ ਬਈ, ਅਸੀਂ ਆਪਦੇ ਆਪਦੇ ਪੈਸੇ ਨਾਲ ਪੀਂਦੇ ਆ।
ਗੁੱਡੀ, ਇੱਕ ਮਿੰਟ। ਚਾਹ ਪੀਣੀ ਹੈ?
ਹਾਂ।
ਕਿੰਨਾ ਚਿਰ ਹੋ ਗਿਆ?
ਹੋ ਗਏ 3-4 ਮਹੀਨੇ ਮੈਨੂੰ ਪੀਂਦੇ ਨੂੰ।
ਚੰਗੀ ਗੱਲ ਹੈ ਵੀਰੇ, ਦੇਖ, ਝੂਠ ਬੋਲਦੀ ਹੈ, 3-4 ਮਹੀਨੇ ਵਾਲਾ ਕੰਮ ਤਾਂ ਤੇਰਾ ਹੈ ਨਹੀਂ। ਕਿੰਨਾ ਚਿਰ ਹੋ ਗਿਆ ਗੁੱਡੀ?
ਮੈਨੂੰ ਤਾਂ ਪਤਾ ਨਹੀਂ, ਹੁਣੀ ਲੱਗੀ ਸੀ।
ਤੈਨੂੰ ਕਿੰਨਾ ਚਿਰ ਹੋ ਗਿਆ?
ਮੈਨੂੰ ਤਾਂ ਮਹੀਨਾ ਕੀ ਹੋਇਆ।
ਮਹੀਨਾ ਹੋਇਆ।
ਹਾਂਜੀ।
ਤੈਨੂੰ ਕੀ ਲੋੜ ਪਈ ਚਿੱਟਾ ਪੀਣ ਦੀ? ਤੈਨੂੰ ਇਹ ਲਾਇਆ ਹੈ ਜਾਂ ਆਪਦੀ ਮਜਬੂਰੀ ਨਾਲ ਲੱਗੀ ਹੈ?
ਇਹਨਾਂ ਨੇ ਲਾਇਆ ਜੀ।
ਦੇਖੋ ਬਾਈ ਜੀ, ਇਹ ਕੁੜੀ ਕਹਿੰਦੀ ਮੈਨੂੰ ਮਹੀਨਾ ਹੋਇਆ ਚਿੱਟਾ ਪੀਂਦੇ ਨੂੰ, ਮੈਂ ਆਪਦੀ ਮਰਜ਼ੀ ਨਾਲ ਨਹੀਂ, ਮੈਨੂੰ ਇਹਨੇ ਲਾਇਆ ਹੈ। ਤੂੰ ਕਿਉਂ ਲੱਗੀ ਹੈ? ਤੈਨੂੰ ਧੱਕੇ ਨਾਲ ਕਿਵੇਂ ਲਾਤਾ ਨੇ? ਧੱਕੇ ਨਾਲ ਕੋਈ ਸਾਨੂੰ ਪਤਾ ਲਾਉਂਦਾ ਨਹੀਂ, ਤੈਨੂੰ ਕਿਵੇਂ ਲਾਤਾ ਕਿਸੇ ਨੇ?
ਤੁਸੀਂ ਕੌਣ ਹੁੰਦੇ ਆ ਪੁੱਛਣ ਵਾਲੇ ਉਹਨੂੰ ਮੈਂ ਲਾਉਣ ਨੂੰ?
ਹੈਲੋ ਗੁੱਡੀ, ਆ ਦਿਖਾ ਵੀਰੇ, ਉਹ ਦਿਖਾ ਯਾਰ, ਕਾਰਡ ਦਿਖਾ ਇਹਨੂੰ ਪ੍ਰੈਸ ਦਾ ਯਾਰ।
ਸਾਹਮਣੇ ਗੱਲ ਕਰ।
ਆਹੀ ਦਿਖਾ ਦੇ ਇੱਕ ਮਿੰਟ, ਆਹੀ ਆਹੀ ਦੇਖ ਲੈ ਲੈ।
ਤੁਸੀਂ ਹੈ ਕੌਣ ਹੋਗੇ ਸਾਨੂੰ ਕਿਹਾ ਸਾਨੂੰ ਕਾਹਤੋਂ ਡਰਾਈ ਜਾਂਦੇ ਹੋਗੇ?
ਇਹ ਆ ਦੇਖ, ਆ ਦੇਖ, ਆ ਕੀ ਹੈ?
ਆ ਦੇਖ ਲਾ।
ਦਿਖਾ ਬਣਾ ਪ੍ਰੈਸ ਦਾ। ਆ ਪ੍ਰੈਸ ਦਾ ਆਇਡੈਂਟੀ ਕਾਰਡ ਹੈ, ਦੇਖ ਰਹੀ ਹੈ ਨਾ? ਆ ਪ੍ਰੈਸ ਵਾਲਾ। ਤੂੰ ਹੁਣ ਬਣਾ ਵੀਡੀਓ, ਬਣਾ ਇਹਦੀ ਯਾਰ।
ਵੀਡੀਓ ਤਾਂ ਬਣਾ ਲਈ ਜੀ।
ਤੇਰਾ ਕੱਢਦੇ ਜਲੂਸ ਕੱਢਦੇ ਤੇਰਾ। ਪ੍ਰੈਸ ਤੇਰੀ ਵੀਡੀਓ ਜਾਊਗੀ ਪ੍ਰੈਸ ਮੀਡੀਆ ਤੇ, ਤੇਰੀ ਵੀਡੀਓ ਪ੍ਰੈਸ ਮੀਡੀਆ ਤੇ ਜਾਊਗੀ।
ਚੰਗੀ ਤਰ੍ਹਾਂ ਕੱਢਾਂਗੇ, ਚੰਗੀ ਤਰ੍ਹਾਂ।
ਤੁਸੀਂ ਸਾਡੇ ਕਿਉਂ ਮਗਰ ਪੈ ਗਏ? ਅਸੀਂ ਤੁਹਾਡਾ ਕੀ ਵਿਗਾੜਤਾ?
ਤੈਨੂੰ ਦੱਸਾਂਗੇ ਨਾ ਅਸੀਂ, ਦੱਸਾਂਗੇ ਅਸੀਂ। ਬਾਈ ਜੀ, ਪੰਜਾਬ ਦੇ ਹਾਲਾਤ ਖਰਾਬ ਕੌਣ ਕਰਦਾ ਹੈ? ਲੋਕ ਕਹਿੰਦੇ ਆ ਸਰਕਾਰਾਂ ਕਰਦੀਆਂ, ਪ੍ਰਸ਼ਾਸਨ ਕਰਦਾ। ਪ੍ਰਸ਼ਾਸਨ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ। ਇਹਨਾਂ ਲੋਕਾਂ ਕਰਕੇ। ਆਹ ਦੇਖੋ ਜੀ, ਚਿੱਟਾ ਪੀ ਰਹੇ ਅਸੀਂ। ਆਹ ਇਹਨੂੰ ਪੰਨੀ ਕਹਿ ਦਿੰਦੇ ਆ ਤੇ ਆਹ ਡੱਬੀ ਹੈ, ਠੀਕ ਹੈ। ਇਹ ਕੁੜੀ ਨੂੰ ਸਿਖਾ ਰਹੀ ਸੀ, ਤੈਨੂੰ ਸਿਖਾ ਰਹੀ ਸੀ ਲਾਉਣਾ ਇਹ?
ਹਾਂਜੀ।
ਠੀਕ ਹੈ। ਤੁਹਾਡਾ ਵਿਆਹ ਹੋਇਆ ਕਿ ਨਹੀਂ ਹੋਇਆ?
ਹੋਰ।
ਹੋਇਆ। ਬਾਲ ਬੱਚੇ ਕਿੰਨੇ ਤੁਹਾਡੇ?
ਦੋ ਬੱਚੇ।
ਦੋ ਬੱਚੇ ਹੈ। ਕੀ ਕੀ ਹੈ ਬੱਚੇ ਤੁਹਾਡੇ ਚ?
ਕੁੜੀ ਤੇ ਮੁੰਡਾ।
ਕੁੜੀ ਤੇ ਮੁੰਡਾ। ਤੁਹਾਡਾ?
ਮੇਰੇ ਵੀ ਦੋ ਨੇ ਜੀ।
ਤੁਹਾਨੂੰ ਕਿਉਂ ਲਾਇਆ? ਤੁਹਾਨੂੰ ਕੀ ਲਾਲਚ ਦਿੱਤਾ ਨੇ ਵੀ ਚਿੱਟਾ ਪੀਣ ਦਾ? ਤੁਹਾਨੂੰ ਪਹਿਲਾਂ ਆਪ ਨੂੰ ਸ਼ੌਕ ਹੈਗਾ ਸੀ ਕਿ ਨਹੀਂ ਹੈਗਾ ਸੀ?
ਨਹੀਂ ਜੀ, ਨਹੀਂ।
ਤੁਹਾਨੂੰ ਕਿਉਂ ਲਾਇਆ? ਕੀ ਕਿਹਾ ਤੁਹਾਨੂੰ ਇਹਨੇ?
ਬਸ ਵੈਸੇ ਮੈਂ ਕੋਲੇ ਬਹਿ ਗਈ, ਮੈਨੂੰ ਕਹਿੰਦੇ ਮੈਂ ਨਾਲ ਲਿਆਉਣ ਲੱਗ ਗਈ ਮੈਨੂੰ ਇਹ। ਕਹਿੰਦੇ ਚੱਲ ਵਧੀਆ ਹੁੰਦਾ, ਤੂੰ ਪੀ ਕੇ ਦੇਖ ਤੇਰਾ।
ਦੇਖੋ ਜੀ, ਕਹਿੰਦੀ ਵਧੀਆ ਹੁੰਦਾ ਹੈ। ਇਹ ਚ ਪੁੱਛਣ ਵਾਲਾ ਹੋਵੇ ਬਈ ਵਧੀਆ ਕੀ ਹੁੰਦਾ ਹੈ? ਇਹਨੂੰ ਚਿੱਟੇ ਦਾ ਸਵਾਦ ਚਖਾਇਆ ਗਿਆ ਹੈ। ਸਵਾਦ ਚਖਾਉਣ ਤੋਂ ਬਾਅਦ ਇਹ ਜਿਹੜੀ ਕੁੜੀ ਹੈ ਵਿਚਾਰੀ, ਠੀਕ ਹੈ, ਇਹਨੂੰ ਚਿੱਟੇ ਦੀ ਆਦਤ ਪੈ ਗਈ। ਆਦਤ ਤੋਂ ਬਾਅਦ ਮਤਲਬ ਕੀ ਹੈ, ਇਹਨੇ ਤੈਨੂੰ ਫ੍ਰੀ ਪਿਆ ਪਹਿਲਾਂ?
ਹਾਂਜੀ।
ਪਹਿਲਾਂ ਕਿੰਨਾ ਚਿਰ ਫ੍ਰੀ ਪਿਆ ਹੈ? ਹੁਣ ਜੇ ਤੁਹਾਨੂੰ ਮਹੀਨਾ ਕੁ ਹੋ ਗਿਆ, ਤੁਹਾਨੂੰ ਕਿੰਨਾ ਚਿਰ ਫ੍ਰੀ ਪਿਆ? 10 ਦਿਨ, 15 ਦਿਨ, 12 ਦਿਨ?
15 ਕੁ ਦਿਨ ਪਿਆ।
ਉਦੋਂ ਬਾਅਦ ਹੁਣ
ਫਿਰ ਮੈਂ ਆਪ ਪੈਸੇ ਦੇਣ ਲੱਗ ਗਈ।
ਹੁਣ ਪੈਸੇ ਲੈਂਦੀ ਹੈ ਬਾਈ। ਪਹਿਲਾਂ ਇਹਨੂੰ ਫ੍ਰੀ ਲਾਇਆ, ਕਿਉਂਕਿ ਜਿਹੜੇ ਚਿੱਟਾ ਵੇਚਣ ਵਾਲੇ ਹੁੰਦੇ ਆ ਜਾਂ ਚਿੱਟਾ ਸਪਲਾਈ ਕਰਦੇ ਆ, ਬਾਈ ਇੱਧਰ ਆ ਜਾਓ ਮਾੜਾ ਜਿਹਾ ਹਨਾ, ਤੇ ਉਹ ਬੰਦੇ ਨੂੰ ਬਾਈ ਪਹਿਲਾਂ ਪਿਆਉਂਦੇ ਆ ਫ੍ਰੀ, ਫਿਰ ਉਹਦਾ ਘਰ ਉਜਾੜਦੇ ਆ। ਤੂੰ ਵੇਚਦੀ ਵੀ ਹੈ?
ਹਾਂ।
ਵੇਚਦੀ ਹੈ?
ਹਾਂਜੀ।
ਕਿੰਨੇ ਦਾ ਚਿੱਟਾ ਵੇਚਦੀ ਹੈ ਰੋਜ਼? ਝੂਠ ਨਹੀਂ ਬੋਲਣਾ। ਇਹ ਤੂੰ ਦੱਸ ਵੀਰੇ, ਤਾਂ ਝੂਠ ਬੋਲੋ। ਕਿੰਨੇ ਇਹਦੇ ਕੋਲ ਕਿੰਨੇ ਕੁ ਗਾਹਕ ਆਉਂਦੇ ਆ? 15, 20, 25, 30 ਮੁੰਡੇ ਕਿੰਨੇ ਕੁ ਡੇਲੀ ਤੇਰੇ ਕੋਲ ਆਉਂਦੇ ਆ?
ਆ ਜਾਂਦੇ ਨੇ 10 15।
10, 15, 15 ਕੁ। ਤੇ ਇੱਕ ਮੁੰਡਾ ਕਿੰਨੇ ਕੁ ਦਾ ਚਿੱਟਾ ਲੈ ਕੇ ਜਾਂਦਾ ਹੈ? 2500, 3000, ਕਿੰਨੇ ਕੁ ਦਾ?
ਹੋ ਸਕਦਾ 3-4 ਹਜ਼ਾਰ ਦਾ।
3000 ਦਾ। ਬਾਈ ਦੇਖੋ ਜੀ, 15 ਜੇ ਬੰਦੇ ਆਏ ਤਾਂ 3000 ਦਾ ਲੈ ਕੇ ਗਏ, 15 ਦੀ 45, 40, 45 ਹਜ਼ਾਰ ਰੁਪਏ ਡੇਲੀ ਦੀ ਬਾਈ ਇਹਨਾਂ ਦੀ ਕਮਾਈ ਹੈ। ਠੀਕ ਹੈ, ਕਮਾਈ ਇੰਨੀ ਕਰਦੀ ਹੈ?
ਹਾਂਜੀ, ਕਰਦੀ ਹਾਂ।
ਠੀਕ ਹੈ, ਤੇ ਮੂੰਹ ਕਾਹਦੇ ਮੂੰਹ ਕਿਉਂ ਬੰਨੇ ਹੋਏ ਸੀ ਦੋਨਾਂ ਨੇ?
ਮੂੰਹ ਤਾਂ ਅਸੀਂ ਵੈਸੇ ਹੀ ਬੰਨ ਰੱਖਿਆ ਸੀ, ਤੁਹਾਨੂੰ ਕੀ ਪਤਾ।
ਮੂੰਹ ਥੋੜਾ ਥੋੜਾ ਮੂੰਹ ਦਿਖਾਵਾਂਗੇ ਅਸੀਂ। ਵੀਰੇ, ਇੱਕ ਤਾਂ ਪੁਲਿਸ ਨੂੰ ਫੋਨ ਲਾ ਬਸ, ਵੀਡੀਓ ਬਜਨੀ ਬਣਾਉਣੀ ਬਣਾ ਦੇ।
ਤੁਸੀਂ ਪੁਲਿਸ ਨੂੰ ਫੋਨ ਨਹੀਂ
ਨਹੀਂ ਵੀਰੇ,
ਇੱਕ ਇੱਕ ਮਿੰਟ
ਲਾਉਣਾ, ਤੁਸੀਂ ਸਾਡੇ ਨਾਲ ਗੱਲ
ਫੋਨ ਨਹੀਂ ਲਾਉਣਾ।
ਬਾਈ, ਇੱਕ ਮਿੰਟ, ਇੱਕ ਮਿੰਟ, ਹੈਲੋ, ਇੱਕ ਮਿੰਟ।
ਕਰ ਲਓ ਜਿਹੜੀ ਕਰਨੀ ਹੈ।
ਉਹ ਪੱਤਰਕਾਰ ਦੱਸੂਗਾ ਤੁਹਾਨੂੰ। ਬਣਾ ਇੱਧਰ ਆ ਵੀਰੇ, ਇੱਕ ਤਾਂ ਪੁਲਿਸ ਨੂੰ ਫੋਨ ਲਾ ਮਾੜਾ ਜਿਹਾ।
ਤੁਹਾਡੇ 'ਚ ਹੀ ਗੱਲ ਆ, ਤੁਸੀਂ ਰੱਖੋ।
ਕੋਈ ਨਾ, ਅਸੀਂ ਕਿਉਂ ਰੱਖੀਏ? ਉਹ ਤੈਨੂੰ ਦੱਸਾਂਗੇ ਨਾ ਅਸੀਂ, ਵੀਡੀਓ ਤੇਰੀ ਵੀਡੀਓ ਬਣਾਈ, ਵੀਡੀਓ ਤੇਰੀ ਵਾਇਰਲ ਵੀ ਕਰਾਂਗੇ ਅਸੀਂ। ਠੀਕ ਹੈ?
ਨਹੀਂ ਵੀਰੇ, ਅੱਗੇ ਤਾਂ ਨਹੀਂ ਵੇਚਦਾ ਫਿਰ
ਨਹੀਂ ਨਹੀਂ ਬਾਈ, ਦੇਖ ਇੱਕ ਮਿੰਟ,
ਚਲੋ।
ਹੈਲੋ,
ਕਸੂਰ ਤੇਰਾ ਘੱਟ ਹੈ, ਇਹਦਾ ਕਸੂਰ ਜ਼ਿਆਦਾ ਹੈ। ਠੀਕ ਹੈ?
ਮੋਟਰ 'ਚ ਬੋਲਦੇ ਜੀ?
ਹਾਂ,
ਹਾਂਜੀ, ਪ੍ਰੈਸ 'ਚ ਗੱਲ ਕਰ ਰਹੇ ਜੀ। ਆਹ ਨਾ ਦੋ ਬੁੜੀਆਂ ਲੇਡੀਜ਼ ਫੜੀਆਂ ਜੀ ਅਸੀਂ, ਚਿੱਟਾ ਪੀ ਰਹੀਆਂ ਜੀ ਸ਼ਰੇਆਮ।
ਸੋਨੇ ਦੀ ਚੈਨ ਪਾਈ ਹੋਈ ਹੈ ਵੀ ਕਿਸੇ ਨੇ, ਮਤਲਬ ਚੰਗਾ ਯਾਰ ਬਿਜ਼ਨਸ ਇਹਨਾਂ ਦਾ।
ਹਾਂ ਹਾਂ, ਸੋਨੇ ਦੀ ਚੈਨ ਪਾਈ ਹੋਈ ਹੈ, ਤੁਸੀਂ ਹੁਣੀ ਆ ਜਾਓ ਇੱਥੇ।
ਇਹਨਾਂ ਨੂੰ ਦੱਸ ਦੋ ਕਿ ਆਪਣਾ ਜਿਹੜੀ ਆਹ ਜਾਂਦੇ ਆਪਾਂ ਕਰਤਾਰੇ ਕੀ ਮੋਟਰ ਹੈ ਜਿਹੜੀ, ਉੱਥੇ ਫੜੇ ਹੋਏ ਆ ਇਹ।
ਹਾਂਜੀ, ਆ ਲੈ। ਹਾਂਜੀ ਹਾਂਜੀ, ਕਰਤਾਰੇ ਕੀ ਜਿਹੜੀ ਮੋਟਰ ਹੈ ਜੀ ਉਧਰ ਹੈ ਜੀ, ਰਮਾਣੇ ਨੂੰ ਜਾਂਦੇ ਆ ਜੀ, ਬੈਕ ਸਾਈਡ ਜੀ, ਉੱਥੇ ਪੀ ਰਹੀਆਂ ਸੀਗੀਆਂ ਜੀ।
ਰਮਾਣੇ ਨੂੰ ਜਾਂਦੇ ਆਪਾਂ, ਉੱਥੇ ਚਿੱਟਾ ਪੀ ਰਹੀਆਂ ਸੀ, ਦੱਸ ਦੋ। ਹਾਂ,
ਹਾਂਜੀ, ਠੀਕ ਹੈ।
ਦੇਖੋ, ਲੋਕ ਕਹਿੰਦੇ ਆ ਪੱਤਰਕਾਰ ਮਾੜੇ ਆ, ਪੱਤਰਕਾਰਾਂ ਦਾ ਹੱਕ ਬਣਦਾ ਵੀਡੀਓ ਬਣਾਉਣੀ ਇਹ। ਠੀਕ ਹੈ, ਮੁੰਡੇ ਦੀ ਤੁਹਾਨੂੰ ਅਸੀਂ ਆਇਡੈਂਟੀਟੀ ਦਿਖਾਤੀ ਹੈ। ਠੀਕ ਹੈ।
ਚਾਹ।
ਹਾਂ ਬਸ ਬਾਈ, ਕੋਈ ਨਹੀਂ, ਚਾਹ ਅਸੀਂ ਬਾਅਦ ਚ ਪੀਂਦੇ ਖੜਾ, ਪਰ ਚਾਹ ਅਸੀਂ ਪਹਿਲਾਂ ਇਹਨਾਂ ਨੂੰ ਪਿਆ ਦਈਏ। ਠੀਕ ਹੈ, ਤੇ ਦਿਖਾ ਮਾੜੀ ਜੀ ਆਪਣਾ ਕੀ ਹੈਗਾ, ਲਾਤਾ ਫੋਨ?
ਹਾਂ, ਲਾਤਾ ਜੀ।
ਹਾਂ ਠੀਕ ਹੈ, ਇੱਕ ਮਿੰਟ, ਇਹਨਾਂ ਦੀ ਵੀਡੀਓ ਮੈਂ ਬਣਾਉਂਦਾ। ਵੀਡੀਓ 'ਚ ਦੱਸ ਬਾਈ, ਸਾਰਾ ਕੁਝ ਮੰਨ, ਕਿੰਨਾ ਚਿਰ ਹੋ ਗਿਆ, ਕਿੰਨੀ ਕਮਾਈ ਹੈ, ਕਿੰਨੇ ਪਲਾਟ ਹੈ ਤੇ ਕਿੰਨੇ ਮੁੰਡੇ ਹੁਣ ਤੱਕ ਮਾਰ ਚੁੱਕੇ ਆ।
ਮੁੰਡੇ ਦਾ ਦੇਖੋ ਜੀ, ਜਿਹੜੇ ਹੁਣ ਸਮਾਨ ਸਮੂਨ ਪੀਂਦੇ ਨੇ, ਟੀਕਾ ਟੂਕਾ ਲਾ ਲੈਂਦੇ ਨੇ ਗਲਤ, ਉਹਦੇ ਵਿੱਚ ਮੇਰਾ ਤਾਂ ਕੋਈ ਕਸੂਰ ਨਹੀਂ ਹੈਗਾ।
ਬਣਾ ਵੀਡੀਓ ਬਣਾ। ਹੂੰ ਹੂੰ ਹੋਰ ਕਸੂਰ ਕਿਹਦਾ ਹੈ? ਹੋਰ ਤੁਹਾਡੇ ਬੁੜੇ ਦਾ ਕਸੂਰ ਹੈ ਚ?
ਮੈਂ ਤਾਂ ਜੀ ਮੇਰੇ ਕੋਲ ਤਾਂ ਜੀ ਦੇਖੋ ਹੱਟ ਵਿਕਦਾ ਸੌਦਾ ਗਾ।
ਨਹੀਂ ਨਹੀਂ, ਕਸੂਰ ਉਹ ਜੋ ਸਾਡਾ ਹੈ। ਅੱਗੇ ਆ, ਅੱਗੇ ਆ, ਤੈਨੂੰ ਹੱਥ ਨਹੀਂ ਲਾਉਣਾ ਚਾਹੁੰਦੇ।
ਕਸੂਰ ਅਸੀਂ ਤੁਹਾਡਾ ਤਾਂ ਨਹੀਂ ਜੀ।
ਇੱਥੇ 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 ਬੈਠ, ਇੱਥੇ ਇੱਧਰ ਆ ਬਾਈ। ਹੋਰ ਕਸੂਰ ਇਹ ਚ ਕਿਹਦਾ ਹੈ?
ਕਸੂਰ ਹੁਣ ਮੈਂ ਸਾਡਾ ਤਾਂ ਨਹੀਂ ਜੀ ਅਸੀਂ।
ਕਸੂਰ ਕਿਹਦਾ ਹੈ? ਤੇਰਾ ਨਹੀਂ, ਸਾਡਾ ਕਸੂਰ, ਉਹਦਾ ਸਾਡਾ ਕਸੂਰ ਹੈ ਜਾਂ ਪੰਜਾਬ ਦੇ ਮੁੰਡਿਆਂ ਦਾ ਕਸੂਰ ਹੈ ਜਿਹੜੇ ਚਿੱਟਾ ਲੱਗੇ ਪੀਂਦੇ ਆ?
ਚਲੋ ਮੈਂ ਮੰਨਦੀ ਹਾਂ, ਮੈਂ ਮੰਨਦੀ ਹਾਂ, ਮੈਂ ਚਿੱਟਾ ਵੇਚਦੀ ਹਾਂ, ਮੈਂ ਉਹਨਾਂ ਨੂੰ ਐ ਥੋੜੀ ਨਾ ਕਿਹਾ ਵੀ ਤੁਸੀਂ ਗਲਤ ਟੀਕੇ ਲਾ ਕੇ ਮਰ ਜਾਓ।
ਹਾਂ, ਆਪਣਾ ਨਹੀਂ, ਜੇ ਤੂੰ ਨਾ ਹੀ ਵੇਚੇ,
ਸ਼ਰਮ ਆਉਣੀ ਚਾਹੀਦੀ ਹੈ।
ਫਿਰ ਅਸੀਂ ਖਾਵਾਂਗੇ ਕੀ?
ਜੇ ਤੂੰ ਚਿੱਟਾ ਨਾ ਹੀ ਵੇਚੇ।
ਅਸੀਂ ਖਾਵਾਂਗੇ ਕੀ? ਸਾਡੇ ਮੂਹਰੇ ਕੋਈ ਆਮਦਨੀ ਹੈ ਨਹੀਂ।
ਲਓ ਜੀ, ਜਮਾਂ ਹੀ ਸ਼ਰਮ ਹੈ ਨਹੀਂ ਬਾਈ ਜਨਾਨੀ ਨੂੰ, ਭੋਰਾ ਡੱਕਾ ਸ਼ਰਮ ਨਹੀਂ। ਕਹਿ ਰਹੀ ਹੈ ਵੀ ਅਸੀਂ ਖਾਵਾਂਗੇ ਕੀ। ਠੀਕ ਹੈ, ਤੇ ਜਿਹੜੇ ਦਿਹਾੜੀਆਂ ਕਰਦੇ ਆ ਲੋਕ, ਤੂੰ ਵੀ ਪਹਿਲਾਂ ਦਿਹਾੜੀ ਕਰਦੀ ਸੀ ਤੇ ਵਧੀਆ ਘਰ ਦਾ ਗੁਜ਼ਾਰਾ ਚੱਲਦਾ ਸੀਗਾ, ਰੋਟੀ ਪਹਿਲਾਂ ਵੀ ਖਾਈ ਜਾਂਦੀ ਸੀ ਤੇ ਹੁਣ ਵੀ ਖਾਈ ਜਾਂਦੀ ਹੈ।
ਹਾਂਜੀ। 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 ਹਾਂਜੀ।
ਪਹਿਲਾਂ ਰੋਟੀ ਤੂੰ ਸੁੱਖ ਨਾਲ ਖਾਂਦੀ ਸੀ ਕਿ ਹੁਣ ਸੁੱਖ ਨਾਲ ਖਾਂਦੀ ਹੈ?
ਪਹਿਲਾਂ ਸੁੱਖ ਨਾਲ ਹਾਂਜੀ।
ਪਹਿਲਾਂ ਸੁੱਖ ਨਾਲ ਖਾਂਦੇ ਸੀ ਨਾ, ਕੋਈ ਡਰ ਨਹੀਂ ਸੀ ਨਾ। ਤੇ ਫੇਰ ਜਿਹੜੀਆਂ ਕੁੜੀਆਂ ਸਾਡੀਆਂ ਕੋਈ ਪੰਜਾਬ ਪੁਲਿਸ 'ਚ ਹੈ, ਕੋਈ ਨੌਕਰੀ ਕਰਦੀ ਹੈ, ਕੋਈ ਇੱਥੇ ਟੋਲਾਂ ਤੇ ਲੱਗੀ ਹੋਈ ਹੈ, ਕੋਈ ਇੱਥੇ ਫੌਜ ਦੇ ਵਿੱਚ ਹੈ, ਠੀਕ ਹੈ, ਕੋਈ ਵਿਚਾਰੀਆਂ ਸਿਕਿਉਰਿਟੀ ਗਾਰਡ ਦੀਆਂ ਕੰਮ ਕਰਦੀਆਂ, ਉਹ ਵੀ ਟਾਈਮ ਪਾਸ ਕਰਦੀਆਂ ਜਾਂ ਕੋਈ ਕੁੜੀਆਂ ਪੋਚੇ ਲਾਉਂਦੀਆਂ, ਕੋਈ ਦਿਹਾੜੀ ਕਰਦੀਆਂ, ਕੋਈ ਜ਼ਿਮੀਂਦਾਰਾਂ ਦੇ ਜਾ ਕੇ ਆਪਦਾ ਹੋਰ ਦੀ ਮਿਹਨਤ ਕਰਦੀਆਂ ਤੇ ਉਹ ਵੀ ਖਾਂਦੀਆਂ ਰੋਟੀ।
ਕਰਦੇ ਰਹੇ ਨੇ ਕੰਮ ਤਾਂ ਕਰਨ ਨੂੰ ਦੇਖੋ ਜੀ ਬਹੁਤ ਨੇ, ਪਰ ਸਾਡਾ ਇੰਨੇ ਕੁ 5-400 ਰੁਪਏ ਨਾਲ ਨਹੀਂ ਗੁਜ਼ਾਰਾ ਹੁੰਦਾ।
ਨਾ ਕਰ 500 5-400 ਅਸੀਂ ਵੀ ਗੁਜ਼ਾਰਾ ਕਰੀ ਜਾਂਦੇ ਆ। ਆ ਮੁੰਡਾ ਪੱਤਰਕਾਰ ਆ ਬਾਈ, ਤੇਰੀ ਕਿੰਨੀ ਮਹੀਨੇ ਦੀ ਕਿੰਨੀ ਤਨਖਾਹ ਤੇਰੀ?
30,000 ਰੁਪਏ ਕਮਾਉਂਦਾ।
30,000 ਰੁਪਏ ਇਹਦੀ। ਕਿੰਨੀ ਕੁ ਹੋ ਗਈ? ਕਿੰਨੀ ਕੁ ਹਜ਼ਾਰ ਰੁਪਏ ਦਿਹਾੜੀ ਹੈ? ਖਰਚੇ ਕਿੰਨੇ ਬਾਈ ਤੇਰੇ ਤੇਲ ਤੂਲ ਦੇ ਖਰਚੇ ਕਿੰਨੇ ਖਰਚੇ ਅੰਦਾਜ਼ਾ ਜਾ?
ਬਹੁਤ ਹੈ ਜੀ, ਬਹੁਤ ਹੈ ਜੀ ਖਰਚਾ। ਭਾਈ ਹੋ ਹੀ ਜਾਂਦਾ 20-25 ਹਜ਼ਾਰ ਰੁਪਏ ਲੱਗ ਜਾਂਦਾ ਜੀ ਆਰਾਮ ਨਾਲ।
ਠੀਕ ਹੈ, ਆਪਦੇ ਘਰ ਦੇ ਖਰਚੇ ਹੈ।
ਹਾਂਜੀ।
ਠੀਕ ਹੈ, ਤੇ 20-25 ਹਜ਼ਾਰ ਰੁਪਏ ਦੇ ਘਰ ਦੇ ਖਰਚੇ ਹੈ, ਫਿਰ ਵੀ ਟਾਈਮ ਪਾਸ ਕਰੀ ਜਾਂਦਾ। ਸੋ ਬਾਈ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਦੀ ਵੀਡੀਓ ਅਸੀਂ ਬਣਾਵਾਂਗੇ, ਸੋਸ਼ਲ ਮੀਡੀਆ ਤੇ ਪਾਵਾਂਗੇ।
ਨਾ ਜੀ, ਸਾਡੇ ਤੇ ਕੋਈ ਕਾਰਵਾਈ ਨਾ
ਨਹੀਂ ਨਹੀਂ, ਕਾਰਵਾਈ ਤਾਂ
ਮਾਫ ਕਰ ਦਿਓ ਜੀ, ਇਹ ਤੋਂ ਬਾਅਦ ਨਹੀਂ
ਕਰਿਓ, ਚਲੋ ਸਾਡੇ ਤੋਂ
ਹੋਊਗੀ,
ਗਲਤੀ ਹੁੰਦੀ।
ਦੇਖ ਬਾਈ, ਤੈਨੂੰ ਤਾਂ
ਕਾਰਵਾਈ ਤਾਂ ਹੋਊਗੀ।
ਗਲਤੀ ਹੋ ਗਈ, ਅਸੀਂ ਮੰਨਦੇ ਹਾਂ।
ਅਸੀਂ ਕੁਝ ਕਹਿੰਦੇ ਨਹੀਂ,
ਗਲਤੀ ਨਹੀਂ ਹੁੰਦੀ।
ਅਸੀਂ ਗਲਤੀ ਮੰਨਦੇ ਹਾਂ ਚਲੋ।
ਤੈਨੂੰ ਅਸੀਂ ਕੁਝ ਕਹਿੰਦੇ ਨਹੀਂ। ਗਲਤੀ ਗਲਤੀ ਇੱਧਰ ਸਾਹਮਣੇ ਆ ਕੇ ਗਲਤੀ ਮੰਨ। ਸਾਰੀਆਂ ਹੁਣ ਦੱਸ ਵੀ ਕਿੰਨੇ ਮੁੰਡੇ ਮਾਰੇ ਆ, ਕਿੰਨੇ ਮੁੰਡਿਆਂ ਨੂੰ ਚਿੱਟਾ ਪਿਆ, ਇਹ ਕੁੜੀ ਨੂੰ ਤੂੰ ਕਿਵੇਂ ਤੇ ਇਹ ਕੁੜੀ ਤੈਨੂੰ ਮਿਲੀ ਕਿਵੇਂ ਹੈ, ਸਾਰਾ ਕੁਝ ਸੱਚ ਦੱਸਣਾ ਹੈ। ਦੱਸ ਦੱਸ ਤੂੰ। ਨਹੀਂ ਨਹੀਂ, ਕੁੜੀ ਨਾ ਆਉਣ ਤੇ ਕੋਈ ਨਹੀਂ, ਕੁੜੀ ਨੂੰ ਵਿਸ਼ੇ ਰਹਿਣ ਦੇ, ਤੂੰ ਦੱਸ ਮਾੜਾ ਜਿਹਾ।
ਚਲੋ ਮੈਨੂੰ ਜੀ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਮੈਂ ਅੱਗੇ ਤੋਂ ਇਹ ਕੰਮ ਨਹੀਂ ਕਰਦੀ।
ਕੰਮ ਨਹੀਂ, ਤੂੰ ਇਹ ਦੱਸ ਵੀ ਕੁੜੀ ਨੂੰ ਕਿਉਂ ਲਾਇਆ ਹੈ? ਤੈਨੂੰ ਲਾਲਚ ਕੀ ਸੀਗਾ?
ਇਹਨੂੰ ਤਾਂ ਇਹ ਮੈਂ ਤੁਹਾਨੂੰ ਦੱਸਦੀ ਆ, ਇਹ ਲੱਗੀ ਹੋਈ ਸੀ ਕੰਮ ਤੇ ਸਫਾਈ ਦਾ, ਝਾੜੂ ਪੋਚਾ ਤੇ, ਕਿਉਂਕਿ ਮਹੀਨੇ ਦਾ ਇਹਨੂੰ ਇੱਕ ਘਰ 600 ਦਿੰਦਾ ਸੀ, ਇੱਕ 500 ਰੁਪਏ ਦਿੰਦਾ ਸੀ ਇਕੱਲੇ ਪੋਚੇ ਦਾ।
ਹੂੰ ਹੂੰ ਹੂੰ
ਮੈਂ ਇਹਨੂੰ ਸੋਚਿਆ ਤੂੰ ਮੇਰੇ ਨਾਲ ਲੱਗ ਵੀ ਹਾਂ ਤੇਰਾ ਕੁਝ ਬਣ ਜੂਗਾ।
ਅੱਛਾ,
ਹੁਣ ਇਹਦੇ ਕੋਲ ਘਰ ਬਾਰ
ਨਹੀਂ ਕੀ ਕੀ ਬਣ ਜਾਊਗਾ? ਇਹਨੂੰ ਗੱਡੀਆਂ ਦੇ ਨਾਲ ਇਸ ਘਰ ਦਿੱਤੇ, ਘਰ ਦਾ ਦਿੱਤਾ।
ਘਰ ਬਣਵਾਤਾ ਇਹਦਾ ਵਿਚਾਰੀ ਪਹਿਲਾਂ ਕਿਰਾਏ ਤੇ ਸੀ,
ਅੱਛਾ, ਇਹਨਾਂ ਦਾ ਘਰ ਬਣ ਜਾਊਗਾ ਤੇ ਜਿਨ੍ਹਾਂ ਦੇ ਘਰ ਉੱਜੜ ਗਏ ਚਿੱਟਾ ਪੀ ਕੇ, ਜਿਨ੍ਹਾਂ ਦੇ ਘਰ ਉੱਜੜ ਗਏ।
ਜਿਨ੍ਹਾਂ ਦੇ ਤੂੰ ਵਿਗਾੜੇ ਆ।
ਚੱਲ ਤੂੰ ਤਾਂ ਸੋਚ ਲਿਆ ਵੀ ਮੇਰਾ ਘਰ ਵੀ ਬਣ ਜੂ, ਇਹਦਾ ਘਰ ਵੀ ਬਣ ਜੂ।
ਉੱਜੜ ਗਏ।
ਜਿਨ੍ਹਾਂ ਦੇ ਚਿੱਟਾ ਪੀ ਕੇ ਮੁੰਡਿਆਂ ਦੇ ਤੁਸੀਂ ਘਰ ਉਜਾੜ ਤੇ, ਜਿਨ੍ਹਾਂ ਦੀਆਂ ਭੈਣਾਂ ਦੇ ਠੀਕ ਹੈ ਸੁਹਾਗ ਰੋਲ ਤੇ, ਜਿਨ੍ਹਾਂ ਦੀਆਂ ਮਾਵਾਂ ਦੇ ਪੁੱਤ ਖਾ ਗਈਆਂ, ਜਿਨ੍ਹਾਂ ਦੇ ਭੈਣਾਂ ਦੇ ਰੱਖੜੀ ਬੰਨ੍ਹਣ ਵਾਸਤੇ ਭਰਾ ਆਏ ਨਹੀਂ, ਤੇ ਉਹ ਕੌਣ ਮੋੜੂ ਬਈ? ਦੱਸੋ, ਉਹ ਕੌਣ ਮੋੜੂਗਾ?
ਉਹ ਤਾਂ ਚਲੋ ਮੰਨਦੀ ਆ ਜੀ ਹੁਣ ਉਹ ਤਾਂ
ਨਹੀਂ ਨਹੀਂ, ਮੰਨਦੀ ਨਹੀਂ। ਅਸੀਂ ਤੈਨੂੰ ਮਾਫ ਕਰ ਦਿਆਂਗੇ। ਜਿਨ੍ਹਾਂ ਦੇ ਭਰਾ ਮਰੇ ਆ ਮੋੜ ਸਕਦੀ?
ਨਹੀਂ ਜੀ, ਹੁਣ ਮੈਂ ਤਾਂ ਨਹੀਂ ਮੋੜ ਸਕਦੀ।
ਜਿਨ੍ਹਾਂ ਦੇ ਪੁੱਤ ਮਰੇ ਮੋੜ ਸਕਦੀ ਹੈ?
ਨਹੀਂ।
ਜਿਨ੍ਹਾਂ ਦੇ ਘਰ ਵਾਲੇ ਮੁੰਡੇ ਮੋੜ ਸਕਦੀ ਹੈ?
ਨਹੀਂ, ਮੇਰੇ ਕੁਛ ਵੀ ਹੱਥ 'ਚ।
ਉਹ ਮੋੜਦੇ, ਅਸੀਂ ਤੈਨੂੰ ਮਾਫ ਕਰ ਦਿਆਂਗੇ। ਉਹ ਮੋੜਦੇ, ਤੇਰੀ ਵੀਡੀਓ ਡਿਲੀਟ ਕਰ ਦਿਆਂਗੇ। ਪੁਲਿਸ ਵਾਲਿਆਂ ਨੂੰ ਅਸੀਂ ਫੋਨ ਕਰਕੇ ਕਹਿ ਦਿਆਂਗੇ ਵੀ ਇਹਦਾ ਕੋਈ ਕਸੂਰ ਨਹੀਂ।
ਤੁਸੀਂ ਤੁਸੀਂ ਤਾਂ ਇਹ ਕਹਿੰਦੇ ਹੋਗੇ ਵੀ ਮੈਂ ਵਾਪਸ ਕਰਦਾ ਉਹਨਾਂ ਨੂੰ ਮੋੜਿਆ ਹੋਇਆ ਵੀ ਮੈਂ ਉਹਦੇ ਘਰੇ ਰੱਖੀ ਬੈਠੀ ਆ।
ਤੇ ਫਿਰ ਤੂੰ ਤਾਂ ਸ਼ਰਮ ਹੀ ਨਹੀਂ ਮੰਨਦੀ, ਤੂੰ ਤਾਂ ਕਹੀ ਨਹੀਂ ਮੈਂ ਸ਼ਰੇਆਮ ਕੰਮ ਮੈਂ ਬਈ ਮੈਂ ਤੇ ਢਿੱਡ ਵਾਸਤੇ ਕੰਮ ਕਰਦੀ ਹਾਂ। ਢਿੱਡ ਵਾਸਤੇ ਕਾਹਦਾ ਕੰਮ ਹੈ ਤੇਰਾ ਇਹ?
ਢਿੱਡ ਵਾਸਤੇ ਹੀ ਕਰਦੇ ਨੇ ਜੀ ਸਾਰੇ, ਆਪੋ ਆਪਦਾ ਦੇਖੋ ਬਿਜ਼ਨਸ ਹੁੰਦਾ ਗਾ।
ਚੱਜ ਦਾ ਕੰਮ ਕਰ ਲਾ ਫਿਰ ਕੋਈ, ਚੱਜ ਦਾ ਕੰਮ ਕਰ ਲਾ।
ਚੱਜ ਦਾ ਕੰਮ ਕਰ ਲਓ।
ਇਹ ਬਾਈ ਛਿੱਤਰ ਭਾਲਦੀ ਅਸਲ 'ਚ ਯਾਰ।
ਕੋਈ ਨਾ ਜੀ, ਅੱਗੇ ਤੋਂ ਚੱਜ ਦਾ ਕੰਮ ਕਰ ਲਾਂਗੇ, ਤੁਸੀਂ ਲਵਾ ਦਿਓ ਸਾਨੂੰ ਕਿਸੇ ਕੰਮ ਕਿਤੇ, ਅਸੀਂ ਚੱਜ ਦਾ ਕਰ ਲਾਂਗੇ।
ਜਾਂ ਅਸੀਂ ਕਦੋਂ ਲਾਵਾਂਗੇ? ਤੂੰ ਆਪ ਲਾ, ਆਪ ਲੱਗ। ਤੇਰੇ ਹੱਥ ਦਿੱਤੇ ਰੱਬ ਨੇ, ਤੇਰੇ ਅੱਖਾਂ ਹੈ, ਠੀਕ ਹੈ, ਚੰਗਾ ਤੇਰਾ ਸਰੀਰ ਹੈ, ਕੰਮ ਕਰ ਸਕਦੀ ਹੈ। ਲੋਕਾਂ ਦੇ ਪੁੱਤ ਨਹੀਂ ਮਾਰਨੇ ਤੂੰ।
ਕੋਈ ਨਾ ਜੀ, ਅੱਗੇ ਤੋਂ ਨਹੀਂ ਕਰਦਾ।
ਵੀਰੇ ਤੂੰ ਇਹਦੇ ਨਾਲ ਰਲ ਕੇ ਤੈਨੂੰ ਕੀ ਮਹਿਸੂਸ ਰਿਹਾ? ਤੈਨੂੰ ਲੱਗਦਾ ਵੀ ਤੂੰ ਗਲਤ ਕੰਮਾਂ 'ਚ ਪੈ ਗਈ?
ਹਾਂਜੀ, ਲੱਗਦਾ ਗਲਤ।
ਠੀਕ ਹੈ, ਤੂੰ ਹੁਣ ਇਹਦੇ ਇਹ ਤੈਨੂੰ
ਇਹਨੇ ਤਾਂ ਜੀ ਹੁਣ ਕਹਿਣਾ ਹੀ ਹੈ ਵੀ ਮੈਂ ਗਲਤ ਕੰਮਾਂ 'ਚ ਪੈ ਗਈ, ਇਹਦਾ ਸਾਰਾ ਕੁਝ ਬਣਾਤਾ ਮੈਨੇ।
ਕੀ ਬਣਾਤਾ? ਬਣਾਇਆ ਬਾਈ, ਕੀ ਬਣਾਇਆ?
ਘਰ ਸੀ, ਘਰ ਘਰ ਨਹੀਂ ਹੈਗਾ ਜਿਹਦੇ ਕੋਲ।
ਇੱਕ ਮਿੰਟ, ਇੱਕ ਮਿੰਟ, ਕੀ ਬਣਾਇਆ? ਝੂਠ ਨਾ ਬੋਲੀ, ਸੱਚੀ ਬਾਤ ਰੱਬ ਨੂੰ ਜਾਣ। ਕੀ ਬਣਾਇਆ?
ਕਮਰਾ ਪਾਇਆ ਜੀ।
ਕੱਲਾ ਕਮਰਾ ਪਾਇਆ, ਫਿਰ ਤੂੰ ਕੀ ਬਣਾਤਾ ਇਹਦਾ?
ਪਹਿਲਾਂ ਜੀ ਕਿਰਾਏ ਤੇ ਰਹਿੰਦੀ ਸੀ, ਉਹ ਵੀ ਮੇਰੇ ਕਰਕੇ ਹੀ ਬਣ ਗਿਆ।
ਚੱਲ ਇੱਕ ਕਮਰਾ ਪਾਤਾ। ਕਮਰਾ ਬਾਈ ਕਿੰਨੇ ਪੁੱਤ ਲੋਕਾਂ ਦੇ ਪੁੱਤ ਮਾਰ ਕੇ ਪਾਇਆ?
ਸਹੀ ਸੀ ਦੱਸੀ।
ਕੀ ਪਤਾ ਕਿੰਨੇ ਕੁ ਲੋਕ ਮਰ ਗਏ ਜੀ ਆਪਦੇ ਲਾਲਚ ਲੈ ਕੇ।
ਜਿਹੜੀ ਤੂੰ ਕੋਠੀ ਪਾਈ ਬੈਠੀ ਨਾ ਬੀਬਾ, ਤੇਰੇ ਕੋਠੀ ਤੇ ਨਾ ਮੈਂ ਤੈਨੂੰ ਲੈ ਕੇ ਨਾ ਬੁਲਡੋਜ਼ਰ ਫਿਰਿਆ ਲੈ, ਠੀਕ ਹੈ? ਇਹ ਮਾੜਾ ਜਿਹਾ ਇਹਨਾਂ ਦੀ ਵੀਡੀਓ ਬਣਾ ਵੀ ਇਹਨਾਂ ਨੇ ਕੋਠੀ ਪਾਈ ਹੋਈ ਹੈ, ਘੱਟੋ ਘੱਟ 60-70 ਲੱਖ ਰੁਪਏ ਦੀ ਕੋਠੀ ਹੈ। ਕੋਠੀ ਤੇ ਇਹਨਾਂ ਨੇ ਬੁਲਡੋਜ਼ਰ ਫੇਰਨਾ ਹੈ ਤੇ ਤੁਹਾਡੇ ਦਾ ਸੰਮਣ ਆਏ ਲੈ ਤੁਹਾਨੂੰ ਤਾਂ।
ਨਾ ਨਾ ਜੀ, ਸਾਡਾ ਘਰ ਨਾ ਢਾਇਓ ਤਾਂ ਅਸੀਂ ਬਹੁਤ ਮੁਸ਼ਕਲ ਪਾਇਆ ਗਾ।
ਅਸੀਂ ਥੋੜੀ ਢਾਉਣਾ ਹੈ, ਉਹ ਤਾਂ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਨੇ ਢਾਉਣਾ ਹੈ।
ਸਰਕਾਰ ਨੇ ਢਾਉਣਾ, ਅਸੀਂ ਨਹੀਂ ਢਾਉਣਾ।
ਨਾ ਜੀ, ਮੈਂ ਇਹਦੇ ਬੱਚੇ ਲੈ ਕੇ ਕਿੱਥੇ ਬੈਠੂਗੀ ਚੁੰਨੀ ਲੈ?
ਪੁਲਿਸ ਪ੍ਰਸ਼ਾਸਨ ਬਈ, ਸਰਕਾਰ, ਭਗਵੰਤ ਮਾਨ ਸਰਕਾਰ, ਪੁਲਿਸ ਪ੍ਰਸ਼ਾਸਨ ਬਹੁਤ ਵਧੀਆ ਕਦਮ ਚੱਕ ਰਹੀ ਹੈ, ਜਿਨ੍ਹਾਂ ਨੇ ਮਤਲਬ ਕਿ ਤੁਹਾਡੇ ਵਰਗੇ ਚਿੱਟਾ ਵੇਚਣ ਵਾਲਿਆਂ ਦੇ ਘਰਾਂ ਤੇ ਬੁਲਡੋਜ਼ਰ ਫੇਰਨ ਦਾ ਇੱਕ ਉਪਰਾਲਾ ਸੀ ਸਰਜਿਆ, ਠੀਕ ਹੈ? ਤੁਹਾਡੇ ਵਰਗੇ ਤਾਂ ਲੋਕਾਂ ਦੇ ਮਾਰ-ਮਾਰ ਪੁੱਤ ਚਿੱਟਾ ਵੇਚ-ਵੇਚ ਕੇ ਆਪਦਾ ਢਿੱਡ ਭਰੀ ਜਾਂਦੇ ਆ। ਇਹ ਸੋਚਦੇ ਨਹੀਂ ਵੀ ਇਹ ਲੋਕਾਂ ਦੇ ਪੁੱਤ ਮਰੀ ਜਾਂਦੇ ਤਾਂ ਅਸੀਂ ਕਿ
ਕੋਈ ਕੋਈ ਨਾ ਜੀ, ਅਸੀਂ ਚਿੱਟਾ ਨਹੀਂ ਵੇਚਾਂਗੇ, ਪਰ ਸਾਡਾ ਘਰ ਨਾ ਢਾਇਓ। ਘਰ ਮੈंने ਬਹੁਤ ਮੁਸ਼ਕਿਲ ਪਾਇਆ, ਬੱਚੇ ਲੈ ਕੇ ਕਿੱਥੇ ਬੈਠੂਗੀ?
ਘਰ ਅਸੀਂ ਨਹੀਂ ਬਾਈ ਢਾਉਣਾ।
ਸਰਕਾਰ ਨੇ ਢਾਉਣਾ।
ਦੇਖ, ਅਸੀਂ ਤਾਂ ਪੱਤਰਕਾਰ ਐ, ਤੁਰਦੇ ਫਿਰਦੇ ਪੱਤਰਕਾਰ ਐ। ਅੱਜ ਇੱਥੇ ਐ, ਕੱਲ ਨੂੰ ਉੱਥੇ ਐ ਤੇ ਕੱਲ ਨੂੰ ਮਤਲਬ ਪਰਸੋਂ ਸਾਡਾ ਪਤਾ ਨਹੀਂ ਕਿੱਥੇ ਹੋਣਾ, ਠੀਕ ਹੈ? ਅਸੀਂ ਤਾਂ ਚਿੱਟੇ ਨੂੰ ਖਤਮ ਕਰਨਾ ਪੰਜਾਬ ਚੋਂ। ਇਹ ਬਾਈ ਪੱਤਰਕਾਰ ਹੈ, ਤੁਹਾਨੂੰ ਅਸੀਂ ਦਿਖਾਈ ਦਿੱਤਾ ਪ੍ਰੈਸ ਵਾਲੇ, ਅਸੀਂ ਪ੍ਰੈਸ ਵਾਲੇ ਐ, ਠੀਕ ਹੈ? ਅਸੀਂ ਤਾਂ ਇਹ ਮਤਲਬ ਕੀ ਹੈ ਬੀੜਾ ਚੁੱਕਿਆ ਵੀ ਪੰਜਾਬ 'ਚ ਜਿਹੜਾ ਚਿੱਟਾ ਹੈ, ਚਿੱਟੇ ਨੂੰ ਖਤਮ ਕਰਨਾ ਹੈ, ਠੀਕ ਹੈ? ਪੰਜਾਬ ਪੁਲਿਸ ਵੀ ਸਾਥ ਦੇ ਰਹੀ ਹੈ, ਸਰਕਾਰਾਂ ਵੀ ਸਾਥ ਦੇ ਰਹੀਆਂ ਹੈ, ਭਗਵੰਤ ਮਾਨ ਸਰਕਾਰ ਵੀ ਸਾਥ ਦੇ ਰਹੀ ਹੈ। ਬੁਲਡੋਜ਼ਰ ਤਾਂ ਬਾਈ ਤੇਰੇ ਘਰ ਤੇ ਫਿਰਨਾ ਹੀ ਹੈ। ਅਸੀਂ ਹੁਣ ਇਹਨੂੰ ਨਹੀਂ ਕਹਿੰਦਾ ਵੀ ਤੇਰਾ ਇੱਕ ਕਮਰਾ ਪਾਇਆ ਤੇਰੇ ਬੁਲਡੋਜ਼ਰ ਫਿਰੂਗਾ। ਹੁਣ ਇਹ ਤੇ ਇਹ ਕੀ ਸ਼ੋਅ ਕਰ ਦੂਗੀ, ਕੀ ਇਹ ਮਤਲਬ ਦੱਸ ਦੂ ਅਗਲਾ ਵੀ ਇਹਦਾ ਪਤਾ ਕਿਵੇਂ ਲੱਗੂ ਵੀ ਇੰਨਾ ਯਾਰ ਇਹਨੇ ਚਿੱਟਾ ਵੇਚ ਕੇ ਇੱਕ ਕਮਰਾ ਪਾਇਆ। ਇੱਕ ਕਮਰਾ ਹੈ ਬਾਈ, ਇੱਕ ਕਮਰੇ ਤੇ ਬੁਲਡੋਜ਼ਰ ਫਿਰ ਤੈਨੂੰ ਲੱਗਦਾ ਫਿਰ ਜੂਗਾ? ਤੇਰੀ ਕੋਠੀ ਪਾਈ ਹੋਈ ਹੈ, ਘੱਟੋ ਘੱਟ 50 ਲੱਖ ਦੀ ਹੈਗੀ ਕੋਠੀ।
ਨਹੀਂ ਜੀ, ਜ਼ਿਆਦੇ ਆ।
ਕਿੰਨੇ ਦੀ ਹੈ?
ਕਿੰਨੇ ਦੀ ਹੈ?
ਉਹ ਤਾਂ ਪਾਤੀ ਮੈਨੂੰ
ਕਿੰਨੇ ਦੀ ਹੈ ਬਈ?
ਹੈਗੀ 80 90 ਲੱਖ ਰੁਪਏ ਦੀ ਕੋਠੀ ਸਾਰੀ ਤਿਆਰ।
ਕਿੰਨੇ ਦੀ ਹੋਊ ਬਾਈ? ਗੱਡੀ ਕਿੰਨੀ ਆਈ ਤੇਰੇ ਕੋਲੇ?
ਗੱਡੀ ਦਾ ਜੀ ਫੋਰਚੂਨਰ।
ਗੱਡੀ ਵੀ ਤੇਰੀ ਫੋਰਚੂਨਰ ਵੀ ਜ਼ਬਤ ਹੋਊਗੀ, ਤੇਰੀ ਕੋਠੀ ਵੀ ਢਾਉਣਗੇ, ਤੇਰੀ ਜਿਹੜੀ ਪ੍ਰਾਪਰਟੀ ਹੈਗੀ, ਮਤਲਬ ਕੀ ਹੈ, ਤੇਰੀ ਬੈਂਕ ਬੈਲੈਂਸ ਉਹ ਵੀ ਜਾਊਗਾ, ਠੀਕ ਹੈ? ਸਾਰਾ ਕੁਝ ਮੰਨ ਜਾ ਵੀ ਹੁਣ ਤੱਕ ਕਿੰਨੇ ਮੁੰਡੇ ਮਾਰੇ ਆ, ਕਿੰਨੀ ਤੇਰੀ ਪ੍ਰਾਪਰਟੀ ਹੈ, ਕਿੰਨੀ ਜ਼ਮੀਨ ਹੈ। ਬਣਾ ਵੀਡੀਓ ਬਾਈ, ਅੱਗੇ ਅੱਗੇ ਆਏ ਨਹੀਂ ਲੋਟ ਆਉਣਾ। ਦੱਸ ਦੱਸ ਬਾਈ ਦੱਸ। ਇਹ ਤੋਂ ਪਹਿਲਾਂ ਵੀ ਪੁਲਿਸ ਨੂੰ ਫੋਨ ਲਾਈਏ, ਸਾਰਾ ਕੁਝ ਦੱਸ, ਮੰਨਣਾ ਪੈਣਾ ਤੈਨੂੰ।
ਹਾਂਜੀ, ਮੈਨੂੰ ਚਿੱਟੇ ਦਾ ਕੰਮ ਕਰਦੀ ਨੂੰ ਹੋ ਗਏ 4-5 ਸਾਲ।
ਦੱਸ ਦੇ।
ਹੂੰ।
4-5 ਸਾਲਾਂ ਦੇ ਅੰਦਰ ਅੰਦਰ ਮੈंने ਕਾਫੀ ਕੁਝ ਬਣਾ ਲਿਆ। ਪਹਿਲਾਂ ਮੈਂ ਸੜਕਾਂ ਤੇ ਰੁਲਦੀ ਰਹੀ, ਮੇਰੇ ਬੱਚੇ, ਅਸੀਂ ਭੁੱਖੇ ਪਿਆਸੇ ਮਰਦੇ ਸੀ, ਪਾਣੀ ਨਸੀਬ ਨਹੀਂ ਹੁੰਦਾ ਸੀ ਤੇ ਘਰ ਵਾਲਾ ਮੇਰਾ ਹੈਗਾ ਨਸ਼ੇੜੀ ਹੈ।
ਹੂੰ। ਮਹੀਨੇ ਦਾ ਕਿੰਨੇ ਲੱਖ ਰੁਪਈਆ ਕਮਾ ਲੈਂਦੀ ਸੀਗੀ?
10 ਲੱਖ ਰੁਪਏ ਵਾਂਗੂ ਜੀ ਬਣ ਜਾਂਦਾ ਹੁੰਦਾ ਸੀ ਮਹੀਨੇ ਡੇਢ ਮਹੀਨੇ ਦੇ ਵਿੱਚ ਮੰਨ ਲਾ ਹੋ ਜਾਂਦਾ, ਵਿੱਚ ਖਰਚੇ ਪਾਣੀ ਕੱਢ ਕੇ ਸਾਰੇ।
10 ਲੱਖ ਰੁਪਏ ਮਹੀਨੇ ਦਾ? 10 ਲੱਖ ਰੁਪਈਆ ਬਈ ਖਰਚਾ ਪਾਣੀ ਕੱਢ ਕੇ ਮਤਲਬ ਮਹੀਨੇ ਦਾ ਕਮਾਉਂਦੀ ਸੀ। ਤੂੰ ਲਾ ਲਾ ਵੀ ਤੁਸੀਂ ਲਾ ਲਓ ਜੀ, 10 ਲੱਖ ਰੁਪਈਆ ਜਿਹੜਾ ਮਹੀਨੇ ਦਾ ਕਮਾਉਂਦਾ ਹੈ ਤੇ ਸਾਲ ਦਾ ਕਿੰਨਾ ਹੋ ਗਿਆ ਜੀ? ਕਰੋੜਾਂ 'ਚ ਕਮਾਈ ਹੈ ਇਹਦੀ, ਠੀਕ ਹੈ? ਤੇ ਦੇਸੀ ਬਣ ਕੇ ਰਹਿੰਦੀ ਹੈ, ਲੋਕਾਂ ਨੂੰ ਬੁੱਧੂ ਬਣਾ ਰਹੀ ਸੀ, ਠੀਕ ਹੈ? ਅਸੀਂ ਇੱਥੋਂ ਫੜਿਆ ਇਹਨਾਂ ਨੂੰ। ਦੇਖੋ, ਇਹਨੇ ਕੁੜੀ ਦੀ ਜ਼ਿੰਦਗੀ ਖਰਾਬ ਕਰਨ ਦੀ ਵੀ ਕੋਸ਼ਿਸ਼ ਕੀਤੀ, ਜਿਹੜੀ ਵਿਚਾਰੀ ਮਗਰ ਕੁੜੀ ਖੜੀ ਹੈ।
ਕੋਈ ਨਾ ਜੀ, ਮੈਂ ਇਹਦੇ ਵਾਸਤੇ ਮਾਫੀ ਮੰਗਦੀ ਆ। ਚਲੋ ਮੈਂ ਆਪ ਤਾਂ ਵਿਗੜੀ ਸੋ ਹੈਗੀ ਸੀ, ਮੈਂ ਨਾਲ ਇਹਨਾਂ ਨੂੰ ਵੀ ਵਿਗਾੜਤਾ ਕਿ ਇਹਨਾਂ ਕਰਕੇ ਹਨਾ ਵੀ ਮੇਰੇ ਕਰਕੇ ਇਹਦਾ ਵੀ ਘਰ ਖਰਾਬ ਹੋ ਗਿਆ ਅੱਜ।
ਵਿਗਾੜ ਤਾਂ ਨਹੀਂ ਵੀਰੇ, ਸਿੱਧੀ ਜੀ ਗੱਲ ਹੈ ਵੀ ਜਿਹੜੇ ਮੁੰਡੇ ਮਰੇ ਆ ਉਹ ਵਾਪਸ ਕਰ ਦੇਂਗੀ?
ਦੇਖੋ ਜੀ, ਮੈਂ ਵਾਪਸ ਤਾਂ ਨਹੀਂ ਕਿਸੇ ਦਾ ਕੁਛ ਧੀ ਪੁੱਤ ਮਾਵਾਂ ਦੇ ਕਰ ਸਕਦੀ, ਠੀਕ ਆ?
ਹੂੰ।
ਵੀ ਚਲੋ ਮੇਰੀ ਇੰਨੀ ਕੁ ਗਲਤੀ ਮੇਰੀ ਮਾਫ ਕਰ ਦੇ ਵੀ ਮੈਂ ਅੱਗੇ ਤੋਂ ਨਹੀਂ ਕਰਦੀ।
ਸਹੀ।
ਕਿੰਨੀਆਂ ਕੁ ਮਾਵਾਂ ਦੇ ਪੁੱਤ ਮਰ ਗਏ, ਕਿੰਨੀਆਂ ਕੁ ਭੈਣਾਂ ਦੇ ਭਰਾ ਮਰ ਗਏ।
ਤੇਰੇ ਬੱਚੇ ਕਿੰਨੇ ਆਪਦੇ?
ਮੇਰੇ ਜੀ ਦੋ ਨੇ।
ਉਮਰ ਕਿੰਨੀ ਹੈ ਉਹਨਾਂ ਦੀ?
ਹੈਗੇ ਨੇ ਜੀ, ਛੋਟੇ ਛੋਟੇ ਨੇ ਹਜੇ ਤਾਂ।
ਤੇ ਜੇ ਉਹਨਾਂ ਨੂੰ ਕੋਈ ਚਿੱਟਾ ਪਿਆ ਕੇ ਮਾਰੇ ਫੇਰ?
ਲੈ ਜੀ, ਐਂ ਕਿਵੇਂ ਮਾਰ ਦੇਣਗੇ ਚਿੱਟਾ ਪਿਆ
ਕਿਉਂ
ਨਹੀਂ ਨਹੀਂ,
ਕੇ?
ਤੁਸੀਂ ਅੱਛਾ, ਤੈਨੂੰ ਦੁੱਖ ਲੱਗਿਆ
ਅੱਛਾ, ਤੈਨੂੰ ਦੁੱਖ ਲੱਗਿਆ ਨਾ ਵੀ ਐਂ ਕੌਣ ਮਾਰ ਦੂਗਾ?
ਲੈ ਜੀ, ਦੁੱਖ ਤਾਂ ਹੁੰਦਾ ਹੀ ਆਪਦੇ ਬੱਚਿਆਂ ਦਾ।
ਆਪਦੇ ਮੁੰਡੇ ਦਾ?
ਨਹੀਂ, ਤੇ ਜਿਨ੍ਹਾਂ ਦੇ ਮਰੇ ਉਹਨਾਂ ਨੂੰ ਦੁੱਖ ਨਹੀਂ?
ਦੇਖੋ ਜੀ, ਦੁੱਖ ਤਾਂ ਹੁੰਦਾ ਹੀ ਹੈ ਨਾ, ਧੀ ਪੁੱਤ ਸਭ ਦੇ ਹੀ ਹੁੰਦੇ ਹੈਗੇ।
ਹੂੰ
ਪਰ ਮੈਂ ਇਹ ਨਹੀਂ ਚਾਹੁੰਦੀ ਸੀ ਵੀ ਮੇਰੀ ਵਜ੍ਹਾ ਨਾਲ ਕੋਈ ਖਤਮ ਹੋ ਜੇ।
ਹੂੰ
ਚਲੋ ਇੱਕ ਜਿਵੇਂ ਕਹਿੰਦੇ ਨੇ ਨਸ਼ੇ ਵਾਲੇ ਨੂੰ ਤੋੜ ਲੱਗਦੀ ਹੈ।
ਹੂੰ।
ਚਲੋ ਅਸੀਂ ਤਾਂ ਇੱਕ ਨਸ਼ਾ ਪੂਰਾ ਕਰਦੇ ਸੀ, ਅਸੀਂ ਇਹ ਨਹੀਂ ਮੈਂ ਸੋਚਦੀ ਵੀ ਉਹ ਬੰਦਾ ਖਤਮ ਹੋ ਜੇ, ਵੀ ਜਦੋਂ ਮਰੀ ਗਿਆ ਫਿਰ ਮੇਰਾ ਸਮਾਨ ਕਿਵੇਂ ਵਿਕੂ?
ਇੱਕ ਮਿੰਟ ਬਾਈ, ਇਹ ਤਾਂ ਨੈਚੁਰਲੀ ਗੱਲ ਹੈ, ਜਿਹੜਾ ਬੰਦਾ ਚਿੱਟਾ ਪੀਂਦਾ ਹੈ ਉਹ ਤਾਂ ਮਰੂਗਾ ਹੀ। ਚਿੱਟਾ ਪੀਂਦਾ ਹੁਣ ਵੀ ਦੱਸਣਾ, ਸਾਹਮਣੇ ਖੂਹ ਹੈ, ਖੂਹ ਦੇ ਵਿੱਚ ਤੂੰ ਧੱਕੇ ਨਾਲ ਡਿੱਗੇਂਗੀ ਤਾਂ ਤੂੰ ਮਰੇਂਗੀ ਕਿ ਜਾਂ ਬਚੇਂਗੀ?
ਹਾਂ ਹਾਂ। ਨਹੀਂ ਨਹੀਂ ਜੀ, ਮਰੂੰਗੀ ਜਾਂ ਆਪਦੇ ਮੌਤ ਦੇ ਮੂੰਹ 'ਚ ਜਾਊਂਗੀ ਮੈਂ, ਬਚੂ ਥੋੜੀ।
ਤੇ ਫੇਰ ਤੂੰ ਤੈਨੂੰ ਇਸ ਗੱਲ ਦਾ ਪਤਾ ਨਹੀਂ ਹੈ ਵੀ ਤੂੰ ਮੁੰਡਿਆਂ ਦੀ ਜ਼ਿੰਦਗੀ ਖਰਾਬ ਕਰੀ ਜਾਂਦੀ ਹੈ ਤੇ ਤੂੰ ਕਿਵੇਂ ਬਚੇਂਗੀ? ਇਹ ਤਾਂ ਨੈਚੁਰਲੀ ਗੱਲ ਹੈ।
ਉਹ ਤਾਂ ਚਲੋ ਹਾਂਜੀ, ਉਹ ਤਾਂ ਮੈਂ ਚਲੋ ਮੰਨਦੀ ਹਾਂ ਤੁਹਾਡੀ ਗੱਲ।
ਹਾਂ,
ਚਲੋ ਮੇਰੇ ਕੋਈ ਨਾ ਜੀ, ਗਲਤੀ ਸੀ, ਚਲੋ ਮਾਫ ਕਰ ਦਿਓ। ਹੁਣ ਤੁਸੀਂ ਤਾਂ ਕੈਮਰੇ ਦੇ ਸਾਹਮਣੇ ਆ ਗਈ।
ਦੇਖੋ ਬਾਈ, ਜਿਹੜੇ ਤੁਹਾਡੇ ਪੰਜਾਬ ਸਰਕਾਰ ਹੈ, ਪੁਲਿਸ ਪ੍ਰਸ਼ਾਸਨ ਹੈ, ਉਹਨੇ ਤੁਹਾਡੇ ਘਰ ਢਾਉਣੇ ਢਾਉਣੇ ਆ, ਉਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ। ਤੁਹਾਨੂੰ ਘਰ ਵੀ ਢਾਉਣੇ ਪੈਣਗੇ, ਤੁਹਾਨੂੰ ਜਿਹੜੀ ਜਿਹੜੀ ਕਮਾਈ ਆ ਉਹ ਵੀ ਦੇਣੀ ਪੈਣੀ ਹੈ, ਤੇ ਉਹਦੇ 'ਚ ਤੁਹਾਡੇ ਤੋਂ ਉਹਨਾਂ ਨੇ ਸਾਰਾ ਆ ਕੇ ਹਿਸਾਬ ਕਿਤਾਬ ਲੈਣਾ ਹੈ, ਹਿਸਾਬ ਕਿਤਾਬ ਤੁਹਾਨੂੰ ਦੇਣਾ ਪੈਣਾ। ਹਿਸਾਬ ਕਿਤਾਬ ਦਿਓਗੇ ਕਿ ਨਹੀਂ ਦਿੰਦੇ?
ਹਿਸਾਬ ਕਿਤਾਬ ਜੀ ਹੁਣ ਅਸੀਂ ਕਾਹਦਾ ਕਾਹਦਾ ਦੇ ਦਾਂਗੇ ਉਹਨਾਂ ਨੂੰ, ਕਿੱਥੇ ਕਿੱਥੇ ਹਿਸਾਬ ਕਿਤਾਬ ਦੇ ਦਾਂਗੇ?
ਨਹੀਂ, ਫਿਰ ਜਿਹੜੀ ਜਿਹੜੀ ਕਮਾਈ ਕੀਤੀ ਲੋਕਾਂ ਦੇ ਪੁੱਤ ਮਾਰੇ ਤੇ ਉਹਦਾ ਹਿਸਾਬ ਕਿਤਾਬ ਦੇਣਾ ਪੈਣਾ ਹੀ ਹੈ ਨਾ।
ਦੇਖੋ ਜੀ, ਹਿਸਾਬ ਕਿਤਾਬ ਤਾਂ ਨਹੀਂ ਮੈਂ ਦੇ ਸਕਦੀ। ਚਲੋ ਜੀ, ਜਿਹੜਾ ਕੁਝ ਹੋਣਾ ਉਹ ਤਾਂ ਹੁਣ ਹੋ ਕੇ ਰਹਿਣਾ ਗਾ।
ਚਲੋ ਇਹ ਤਾਂ ਕੋਈ ਗੱਲ ਨਹੀਂ। ਪੱਤਰਕਾਰ ਸਾਹਿਬ, ਤੁਸੀਂ ਦੱਸੋ ਬਾਈ, ਤੁਸੀਂ ਦੱਸੋ ਇਹਦਾ ਹੁਣ ਜਿਹੜਾ ਹੱਲ ਹੈ ਉਹਦਾ ਕੀ ਹੱਲ ਹੈ? ਦੇਖੋ ਜੀ, ਨਹੀਂ,
ਇਹਨੂੰ ਬਾਈ ਸਜ਼ਾ ਹੀ ਹੋਣੀ ਚਾਹੀਦੀ ਹੈ।
ਨਾ ਨਾ ਜੀ, ਸਜ਼ਾ ਤਾਂ ਮੈਨੂੰ ਕੋਈ ਨਾ ਦਿਓ, ਮੇਰੇ ਬੱਚੇ ਛੋਟੇ ਨੇ।
ਸਜ਼ਾ ਤਾਂ ਹੋਊਗੀ। ਜਿਹੜਾ ਘਰਵਾਰ ਹੈ ਸਾਹਮਣੇ ਤੇ ਉਹਦਾ ਹੱਲ ਜਿਹੜਾ ਹੈ
ਘਰ ਢਾਵਾਂਗੇ, ਘਰ ਢਵਾਉਣਾ ਹੀ ਪਊਗਾ।
ਨਾ ਨਾ
ਘਰ ਢਵਾਉਣ।
ਐ ਨਹੀਂ ਕਿੰਨੇ ਕੁ ਘਰ ਇਹਨਾਂ ਨੇ ਬਰਬਾਦ ਕੀਤੇ ਆ।
ਜੀ, ਘਰ ਨਾ ਢਵਾਇਓ ਮੇਰਾ, ਘਰ ਨਾ ਢਾਇਓ, ਕਿਉਂਕਿ ਮੈਂ ਕਿੱਥੇ ਲੈ ਕੇ ਬੈਠੂ ਬੱਚਿਆਂ ਨੂੰ।
ਤੁਸੀਂ ਇਹ ਸੋ ਵੀ ਤੁਹਾਡੇ ਨਾਲ ਦੀਆਂ ਹੋਰ ਕਿਹੜੀਆਂ ਕਿਹੜੀਆਂ ਜਨਾਨੀਆਂ ਜਿਨ੍ਹਾਂ ਨਾਲ ਤੁਸੀਂ ਧੰਦਾ ਕਰਦੇ ਹੋ ਰਲ ਕੇ?
ਜਨਾਨੀਆਂ ਤਾਂ ਜੀ ਸਾਡੀਆਂ ਕਾਫੀ ਟੀਮਾਂ ਬਣੀਆਂ ਹੋਈਆਂ ਨੇ ਜੀ।
ਕੀ ਕੀ ਨਾਂ ਨਾਂ ਬੋਲੋ ਉਹਨਾਂ ਦੇ।
ਨਾਮ ਤਾਂ ਜੀ ਅਲੱਗ-ਅਲੱਗ ਨੇ, ਇੱਕ ਇੱਕ ਦਾ ਕਿਰਨਾ ਗਾ, ਇੱਕ ਦਾ ਕੁੜੀ ਦਾ ਨਾਂ ਪ੍ਰੀਤੋ ਆ, ਤੇ ਇੱਕ ਹੈਗੀ ਆ ਗਗਨ ਕੁੜੀ, ਤੇ ਦੂਜੀ ਦਾ ਜੀ ਉਹ ਕੀ ਕਹਿੰਦੇ ਹੁੰਦੇ ਨੇ ਇਹਨੂੰ, ਕੀ ਨਾਂ ਆ?
ਹੂੰ ਹੂੰ ਹੂੰ। ਚਲੋ ਕੋਈ ਵੀ ਹੋਊਗਾ।
ਹਾਂਜੀ।
ਟੀਮ ਦੇ ਵਿੱਚ ਟੋਟਲ ਕਿੰਨੇ ਕਿੰਨੇ ਮੈਂਬਰ ਹੈ ਤੁਹਾਡੇ?
ਮੈਂਬਰ ਤਾਂ ਜੀ ਹੈਗੇ ਆ ਅਸੀਂ 10-12।
10-12 ਜਾਣੇ ਹੈ?
ਹਾਂਜੀ।
ਕੱਲੀਆਂ ਕੁੜੀਆਂ ਹੀ ਹੈ? ਤੇ ਬੰਦੇ ਕਿੰਨੇ ਹੈ?
ਹਾਂਜੀ। ਬੰਦੇ ਹੈਗੇ ਨੇ ਜੀ 10 ਕੁ।
10 ਕੁ ਬੰਦੇ ਹੈ।
ਹਾਂਜੀ।
ਤੇ ਸਾਰੇ ਮੋਟੀ ਕਮਾਈ ਕਰਦੇ ਹੋ?
ਸਾਰੇ ਜੀ ਅਸੀਂ ਰਲ ਕੇ ਹੀ ਕਰ ਦਿਆਂਗੇ।
ਨਹੀਂ, ਜਿਹੜਾ ਤੂੰ ਹੁਣ ਤੂੰ ਕਹਿੰਦੀ ਵੀ ਮੈਂ 10 ਲੱਖ ਰੁਪਏ ਮਹੀਨੇ ਦਾ ਕਮਾਉਣੀ ਹੈ, ਉਹਦਾ ਤੂੰ ਇਕੱਲੀ ਕਮਾਉਣੀ ਹੈ?
ਹਾਂਜੀ।
ਤੇ ਬਾਕੀਆਂ ਦੀ ਕਮਾਈ ਕਿੰਨੀ ਕਿੰਨੀ ਹੈ? ਕਿੰਨੇ ਕਿੰਨੇ ਕਮਾਉਂਦੇ ਆ?
ਬਾਕੀਆਂ ਦੀ ਕਮਾਈ ਜੀ ਹੈਗੀ ਹੈਗੀ ਜੀ 50-50 ਹਜ਼ਾਰ ਵਾਂਗੂ, ਲੱਖ ਲੱਖ ਰੁਪਏ ਵਾਂਗੂ, ਇਹ ਨਹੀਂ ਪਤਾ 5 ਲੱਖ ਕਰਦੇ ਹੋਣ।
ਅੱਛਾ, ਤੇ ਤੂੰ ਫਿਰ ਇੰਨਾ ਸਧਾਰਨ ਕਿਉਂ ਬਣ ਕੇ ਰਹਿੰਦੀ ਹੈ? ਜਿਵੇਂ ਤੂੰ ਦੇਖਿਆ ਜਾਵੇ ਤਾਂ ਤੂੰ ਸਾਰਾ ਕੁਝ ਤੇਰਾ ਦੇਸੀ ਬੂਟ ਪਾਏ ਹੋਏ ਹੈ ਤੇ ਨਾਰਮਲ ਤੇਰੇ ਕੱਪੜੇ ਹੈ, ਕਿ ਸ਼ੋਅ ਵੀ ਲੋਕਾਂ ਨੂੰ ਸ਼ੋਅ ਨਾ ਹੋਵੇ?
ਇਹ ਤਾਂ ਦੇਖੋ ਜੀ, ਇਹ ਤਾਂ ਹੁਣ ਸ਼ੌਂਕ ਹੈ, ਹੁਣ ਘਰਾਂ 'ਚ ਕੰਮ ਕਾਰ ਹੀ ਥੋੜੇ ਆ।
ਨਹੀਂ ਨਹੀਂ, ਸ਼ੌਂਕ ਹੈ ਤਾਂ ਤੁਸੀਂ ਜ਼ਿਆਦਾ ਤੁਸੀਂ ਬਹੁਤ।
ਚਲੋ ਜੀ, ਮੇਰਾ ਚਾਹੇ ਸ਼ੌਂਕ ਸਮਝੋ, ਚਾਹੇ ਮੇਰੀ ਮਜਬੂਰੀ ਸਮਝੋ।
ਹੂੰ
ਚਲੋ ਕੋਈ ਵੀ ਅਗਲਾ ਕੋਈ ਜ਼ਿਆਦਾ ਇੱਥੇ ਸ਼ੋਅ ਨਹੀਂ ਕਰਦਾ ਹੁੰਦਾ ਮੇਰੇ ਕੋਲੇ ਕੀ ਹੈਗਾ ਕੀ ਨਹੀਂ ਹੈਗਾ।
ਹੂੰ।
ਇਹ ਤਾਂ ਚਲੋ ਜੀ ਮੈਂ ਇੱਕ
ਨਹੀਂ, ਫਿਰ ਤੁਸੀਂ ਕੁੜੀ ਦੀ ਵੀ ਜ਼ਿੰਦਗੀ ਤਬਾਹ ਕਰਤੀ ਨਾ ਵਿਚਾਰੀ ਦੀ, ਚਿੱਟਾ ਪੀਣ ਲਾਤਾ ਇਹਨੂੰ।
ਜ਼ਿੰਦਗੀ ਤਬਾਹ ਕਰਤੀ ਜੀ। ਚਲੋ ਹੁਣ ਮੈਂ ਕਰ ਵੀ ਕੀ ਸਕਦੀ ਹਾਂ, ਹੁਣ ਇਹ ਵੀ ਰੋਂਦੀ ਪਿੱਟਦੀ ਸੀ, ਇਹਦੇ ਘਰ ਵਾਲਾ ਵੀ ਹੈ ਹੀ ਨਹੀਂ, ਛੱਡ ਕੇ ਵਗ ਗਿਆ।
ਹੂੰ।
ਖਰਚਾ ਪਾਣੀ ਦਾ ਕੋਈ ਆਮਦਨ ਹੈ ਨਹੀਂ ਸੀ, ਮੈਂ ਇਹਨੂੰ ਸੋਚਿਆ ਵੀ ਚਲੋ।
ਤੈਨੂੰ ਚਾਚੇ ਦੇ ਕੰਮ ਤੇ ਕਿਉਂ ਨਹੀਂ ਲਾਇਆ ਇਹਨੂੰ? ਚੱਜ ਦੇ ਕੰਮ ਤੇ ਵੀ ਲਾ ਸਕਦੀ ਸੀ ਵੀ ਭਾਈ ਚੱਜ ਦੇ ਕੰਮ ਤੇ ਲੱਗ ਜਾ।
ਚੱਲ ਦੇਖੋ ਜੀ, ਚੱਜ ਦੇ ਕੰਮ ਤੇ ਜੇ ਮੈਂ ਖੁਦ ਲੱਗੀ ਹੁੰਦੀ ਤਾਂ ਮੈਂ ਲਾ ਦਿੰਦੀ।
ਹੂੰ।
ਜਿਹੋ ਜਿਹੇ ਕੰਮ ਤੇ ਮੈਂ ਲੱਗੀ ਸੀ, ਉਹ ਜਿਹਾ ਮੈਨੂੰ ਲਾਤਾ।
ਗਲਤੀ ਫਿਰ ਤੈਨੂੰ ਗਲਤੀ ਮੰਨਦੀ ਆ?
ਗਲਤੀ ਚਲੋ ਮੰਨਦੀ ਹਾਂ, ਮੇਰੇ ਤੋਂ ਗਲਤੀ ਹੋ ਗਈ ਵੀ ਚਲੋ ਕੋਈ ਨਾ।
ਕੈਮਰੇ ਮੂਹਰੇ ਇਹ ਗਲਤੀ ਮੰਨਦੀ ਹੈ, ਮੇਰੇ ਤੋਂ ਗਲਤੀ ਹੋਈ ਹੈ।
ਹਾਂਜੀ, ਮੈਂ ਕੈਮਰੇ ਸਾਹਮਣੇ ਗਲਤੀ ਮੰਨਦੀ ਹਾਂ, ਮੇਰੇ ਤੋਂ ਗਲਤੀ ਹੋ ਗਈ, ਚਲੋ ਮੇਰੀ ਪਹਿਲੀ ਗਲਤੀ ਦੀ ਮਾਫ ਕਰ ਦਿਓ।
ਨਹੀਂ, ਅਸੀਂ ਨਹੀਂ ਮਾਫ ਕਰਨਾ ਵੀਰੇ, ਉਹ ਤਾਂ ਅਸੀਂ ਥੋੜੀ ਵੀਡੀਓ ਬਣਾਉਣੀ ਸੀ, ਪੁਲਿਸ ਪ੍ਰਸ਼ਾਸਨ ਆ ਰਹੀ ਹੈ।
ਹਾਂ,
ਠੀਕ ਹੈ, ਮਾੜਾ ਫੋਨ ਲਾਓ ਵੀਰੇ ਇੱਕ ਵਾਰੀ, ਫਿਰ ਆਪਾਂ ਜਾਣਾ ਯਾਰ, ਮੈਨੂੰ ਟਾਈਮ ਨਹੀਂ ਆਪਣੇ ਕੋਲ।
ਲਾ ਦਿੰਨੇ ਲਾ।
ਬਸ ਕਰੋ ਜੀ, ਕਾਹਨੂੰ ਫੋਨ
ਨਾ ਜੀ,
ਨਹੀਂ,
ਲਾਉਣਾ ਗਾ।
ਗਲਤੀ ਹੋ ਗਈ, ਅੱਦੋਂ ਬਾਅਦ ਨਹੀਂ ਕਰਦੇ।
ਫੋਨ ਤਾਂ ਗਲਤੀ ਨਹੀਂ।
ਹੋਰ।
ਨਹੀਂ ਜੀ।
ਲਾ ਲਾ ਵੀਰੇ, ਵੀਡੀਓ ਬਣਾ ਯਾਰ, ਫਿਰ ਆਪਾਂ ਜਾਣਾ, ਆਪਣੇ ਕੋਲ ਵੀ ਇੰਨਾ ਟਾਈਮ ਹੈ ਨਹੀਂ ਗਾ, ਆਪਾਂ ਹੋਰ ਵੀ ਖਬਰਾਂ ਕਵਰੇਜ ਕਰਨੀ ਹੈ।
ਚਲੋ, ਕਿੱਥੇ ਜਾ ਗਈ? ਚਲੋ ਆਜੋ, ਜਲਦੀ ਆਜੋ।
ਰਹਿਣ ਦੇ ਬਈ, ਕਾਹਦੇ ਵਾਸਤੇ ਬੁਲਾਈ ਜਾਂਦਾ ਗਾ।
ਨਹੀਂ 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 ਨਹੀਂ, ਏਦਾਂ ਦਾ ਕੁਝ ਨਹੀਂ।
ਤੁਸੀਂ ਇੱਥੇ ਹੀ ਕਰ ਲਓ ਜਿਹੜੀ ਗੱਲ ਕਰਨੀ ਹੈ, ਤੁਸੀਂ ਐਂ ਕਰੋ,
ਨਹੀਂ ਨਹੀਂ
ਅਸੀਂ ਥੋੜੀ ਗੱਲ, ਅਸੀਂ ਗੱਲ ਕਰਨ ਵਾਲੇ ਕੌਣ ਆ ਬਾਈ?
ਮੇਰੀ ਗੱਲ ਸੁਣੋ, ਤੁਹਾਡੇ ਦੋਨਾਂ 'ਚ ਹੀ ਗੱਲ ਹੈ, ਜੇ ਦੋਨੇ ਅਸੀਂ ਆਗੇ, ਤੁਹਾਨੂੰ ਮੈਂ ਪੈਸੇ ਦੇ ਦੂੰਗੀ, ਅਸੀਂ
ਨਹੀਂ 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 ਨਹੀਂ।
ਅੱਛਾ ਲੈ ਲੇਕਿਨ ਬਲੈਕਮੇਲ ਬਾਈ, ਬਲੈਕਮੇਲ
ਅੱਛਾ ਲੈ, ਅੱਛਾ,
ਮੈਂ
ਮਤਲਬ ਰਿਸ਼ਵਤ ਦੇਣ ਦੀ ਕੋਸ਼ਿਸ਼
ਅਸੀਂ ਤੇਰੇ
ਤੁਹਾਨੂੰ ਪੈਸੇ ਦੇ ਦਿੰਦੀ ਹਾਂ,
ਕਰਦੀ ਹੈ। ਨਹੀਂ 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 ਨਹੀਂ, ਅਸੀਂ ਉਹਨਾਂ ਘਟੀਆਂ ਪੱਤਰਕਾਰਾਂ ਤੋਂ ਹੈ ਨਹੀਂ ਵੀ ਪੈਸੇ ਲੈ ਕੇ ਵਿਕ
ਰਿਸ਼ਵਤ ਤੇ ਫਿਰਦੇ ਆਂ।
ਮੈਂ ਤੁਹਾਨੂੰ ਇੱਥੇ ਹੀ ਲੱਖ ਰੁਪਇਆ ਦੇ
ਜਾਂਗੇ।
ਨਹੀਂ ਨਹੀਂ
ਦੂੰਗੀ, ਇੱਥੇ ਹੀ
ਨਹੀਂ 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 ਨਹੀਂ, ਆ
ਨਹੀਂ ਨਹੀਂ ਨਹੀਂ, ਸਾਡੀ ਲੋੜ ਹੀ ਨਹੀਂ,
ਖਤਮ ਕਰ ਦੂੰ ਗੱਲ।
ਵੀਡੀਓ ਬਣੀ ਹੈ ਤੇਰੀ, ਵੀਡੀਓ ਬਣ ਰਹੀ ਹੈ।
ਲੋੜ ਹੀ ਨਹੀਂ ਸਾਨੂੰ।
ਇਹ ਦੇਖੋ ਜੀ,
ਅਸੀਂ ਪੈਸਿਆਂ ਦੇ ਭੁੱਖੇ ਆਂ?
ਵੀਡੀਓ ਤੁਸੀਂ ਬੰਦ ਕਰ ਦਿਓ।
ਦੇਖੋ ਬਾਈ ਜੀ, ਦਿਮਾਗ ਤੇ ਪਰਦਾ ਪਿਆ ਹੋਇਆ ਜਨਾਨੀ ਦੇ, ਸਾਹਮਣੇ ਵੀਡੀਓ ਬਣ ਰਹੀ ਹੈ ਤੇ ਸਾਨੂੰ ਮਤਲਬ ਪੈਸੇ ਦੇਣ ਦੀ।
ਪੈਸਿਆਂ ਦੀਆਂ ਗੱਲਾਂ ਕਰ ਰਹੀ ਆਂ।
ਹਾਂ, ਤੇ ਇਹਦਾ ਹੁਣ ਕਾਰਵਾਈ ਹੋਣੀ ਹੈ, ਕਾਰਵਾਈ ਹੋ ਕੇ ਰਹੂਗੀ, ਜਿੱਥੇ ਮਰਜ਼ੀ ਭੱਜ ਲਾ। ਇਹ ਤਾਂ ਤੇਰਾ ਜਿਹੜਾ ਘਰ ਹੈ ਉਹ ਵੀ ਢਵਾ ਕੇ ਛੱਡਾਂਗੇ, ਤੇਰੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਉਹ ਵੀ ਢਵਾ ਕੇ ਛੱਡਾਂਗੇ, ਦਵਾ ਕੇ ਛੱਡਾਂਗੇ ਵਾਪਸ। ਠੀਕ ਹੈ, ਬਾਹਲਾ ਟਾਈਮ ਨਹੀਂ ਹੁਣ ਤੋਂ ਬਚਦੀ। ਠੀਕ ਹੈ, ਇਹ ਤਾਂ ਹੁਣ ਤੇਰਾ ਕੰਮ ਹੋਣਾ ਸੀ, ਹੋ ਗਿਆ। ਠੀਕ ਹੈ, ਅੱਗੇ ਤੋਂ ਇਹੋ ਜਿਹਾ ਕੰਮ ਨਾ ਕਰੋ ਤੁਸੀਂ, ਤਾਂ ਅਸੀਂ ਤੁਹਾਨੂੰ ਤੁਹਾਡੀ ਵੀਡੀਓ ਤਾਂ ਬਣਾਈ ਹੈ। ਆਪਦਾ ਨਾਂ ਬੋਲ ਦੇ, ਕੀ ਹੈ ਨਾਂ ਬੋਲ।
ਮੇਰਾ ਨਾਮ ਜੀ, ਮੇਰਾ ਨਾਮ ਤਾਂ ਜੀ,
ਹਾਂ, ਨਾਂ ਬੋਲ, ਕੀ ਹੈ? ਬੋਲ ਬੋਲ ਬੋਲ।
ਨਾਮ ਬੋਲ।
ਮੇਰਾ ਨਾਮ ਤਾਂ ਜੀ ਉਹ ਆ।
ਉਹ ਕੀ ਹੈ? ਬੋਲ।
ਕੀ ਹੈ ਤੇਰਾ ਨਾਂ ਕੀ ਹੈ?
ਨਹੀਂ ਜੀ, ਤੁਸੀਂ ਮੇਰਾ ਨਾਮ ਪੁੱਛ ਕੇ ਫਿਰ ਕਰਨਾ ਵੀ ਕੀ ਆ?
ਨਾ ਬੋਲ, ਨਾ ਬੋਲ, ਕੀ ਹੈ?
ਹੋ ਸਕਦਾ ਤੁਸੀਂ ਮੈਨੂੰ ਚੁਕਾ ਦੋਗੇ।
ਤੂੰ ਨਾਂ ਦੱਸ ਆਪਦਾ।
ਨਾ ਬੋਲ, ਪਿਓ ਨਾ ਬੋਲ। ਤੇ ਇਹ ਕਿਹੜਾ ਏਰੀਆ ਕਿਹੜਾ ਹੈ?
ਏਰੀਆ ਬਸ ਆਹੀ ਹੈ ਜੀ, ਜਿੱਥੇ ਖੜੇ ਸਾਡਾ ਹੀ ਏਰੀਆ ਇਹ।
ਤਾਂ ਵੀਡੀਓ ਇਹਦੀਆਂ ਵੈਸੇ ਤੂੰ ਐਂ ਕਰ, ਵੀਡੀਓ ਬਣਾ ਕੇ ਤੇ ਇਹਨਾਂ ਨੇ ਲੋਟ ਨਹੀਂ ਆਉਣਾ, ਕੰਮ ਕਰ।
ਕੀ ਐ ਦੱਸਣਾ ਨਹੀਂ ਇਹਨਾਂ ਨੇ, ਆਪੇ ਹੀ ਪੁੱਛਣਗੇ ਫਿਰ ਉਹ।
ਹਾਂ ਹਾਂ, ਠੀਕ ਹੈ।
ਨਹੀਂ ਜੀ, ਅਸੀਂ ਨੀ ਦੱਸ ਸਕਦੇ।
ਇਹ ਦੇਖੋ ਵੀ ਜਿਹੜੇ ਚਿੱਟਾ ਵੇਚਦੇ ਆ ਉਹਨਾਂ ਦੇ ਆਹੀ ਹਾਲਤ ਹੋਣੀ ਚਾਹੀਦੀ ਹੈ। ਜਿਹੜੀ ਅਸੀਂ ਵੀਡੀਓ ਬਣਾਈ ਹੈ ਕਾਲਪਨਿਕ ਹੈ, ਇਹ ਦੋਨੇ ਆਰਟਿਸਟ ਹੈ। ਇਹ ਪ੍ਰੀਤ ਹੈ ਕੁੜੀ ਤੇ ਤੁਹਾਡਾ ਕੀ ਨਾਮ ਹੈ ਬਾਈ?
ਕਰਮਜੀਤ।
ਹੈ ਜੀ?
ਕਰਮਜੀਤ।
ਤਰਨ?
ਕਰਮਜੀਤ।
ਕਰਮਜੀਤ ਕੌਰ।
ਕਰਮਜੀਤ ਕੌਰ। ਪ੍ਰੀਤ, ਕਾਹਦੇ ਲਈ ਵੀਡੀਓ ਬਣਾਈ ਹੈ ਬਾਈ ਆਪਾਂ ਇਹ?
ਇਹ ਜੀ ਚਿੱਟੇ ਵਾਸਤੇ।
ਹਾਂ ਵੀ ਚਿੱਟਾ ਨਾ ਪੀਓ ਬਾਈ, ਚਿੱਟਾ ਘਰ ਤਬਾਹ ਕਰਦਾ ਹੈ।
ਹਾਂਜੀ, ਵੀ ਜਿਹੜੇ ਹਾਂ।
ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ ਹੋਈਆਂ, ਕਰੋੜ ਕਰੋੜ, 2-2 ਕਰੋੜ ਦੇ ਘਰ ਪਾਏ ਹੋਏ ਆ, ਉਹਨਾਂ ਤੇ ਹੁਣ ਬੁਲਡੋਜ਼ਰ ਫਿਰ ਰਹੇ ਆ।
ਹਾਂਜੀ।
ਤੇ ਇਹ ਵੀਡੀਓ ਸਾਰੀ ਦੇਖਿਓ, ਉਹਨਾਂ ਵਿਦਵਾਨਾਂ ਨੂੰ ਬੇਨਤੀ ਹੈ ਜਿਹੜੇ ਗਾਲਾਂ ਕੱਢਦੇ ਆ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਇਹ ਵੀਡੀਓ ਸਾਨੂੰ ਸਮਾਜ ਨੂੰ ਮੈਸੇਜ ਦੇਣ ਲਈ ਬਣਾਈ ਹੈ।
ਹਾਂਜੀ। ਕਮੈਂਟ ਕਰਨ ਤੋਂ ਪਹਿਲਾਂ ਸਾਨੂੰ ਕੋਈ ਗਲਤ ਕਮੈਂਟ ਨਾ ਕਰਿਓ, ਪਹਿਲਾਂ ਮੇਰੀ ਪੂਰੀ ਵੀਡੀਓ ਦੇਖਿਓ। ਮੈਂ ਪਹਿਲਾਂ ਵੀ ਇੱਕ ਵਾਰੀ ਚਿੱਟੇ ਤੇ ਵੀਡੀਓ ਬਣਾਈ ਸੀ, ਲੋਕਾਂ ਨੇ ਮੈਨੂੰ ਬਹੁਤ ਪੁੱਠਾ ਸਿੱਧਾ ਬੋਲਿਆ ਗਾ।
ਕੋਈ ਨਹੀਂ, ਜਿਹੜੇ ਬੋਲਦੇ ਬੋਲੀ ਜਾਣ ਦਿਓ।
ਵੀ ਦੇਖੋ ਜੀ, ਧੀਆਂ ਭੈਣਾਂ ਸਭ ਦੇ ਸਾਂਝੇ ਹੁੰਦੇ ਨੇ, ਮੈਂ ਕੋਈ ਚਿੱਟਾ ਨਹੀਂ ਪੀਂਦੀ, ਚਿੱਟਾ ਕੋਈ ਇਹ ਨਹੀਂ ਪੀਂਦੀ।
ਹਾਂ।
ਮੈਨੂੰ ਸਾਰੇ ਚੰਗੀ ਤਰ੍ਹਾਂ ਜਾਣਦੇ, ਮੈਂ ਉਹਦਾ ਫੇਸ ਵੀ ਦਿਖਾਉਂਗੀ, ਕੈਮਰੇ ਦੇ ਮੂਹਰੇ ਆਉਂਗੀ ਵੀ ਮੈਂ ਇੱਕ ਚਿੱਟੇ ਤੇ ਵੀਡੀਓ ਬਣਾਈ ਹੈਗੀ, ਵੀ ਜੋ ਕੁਛ ਅੱਜ ਕੱਲ੍ਹ ਹੋ ਰਿਹਾ ਤੇ ਦੇਖੋ ਜੀ, ਸਾਰੇ ਭਗਵੰਤ ਮਾਨ ਸਰਕਾਰ ਨੂੰ ਮਾੜਾ ਕਹਿ ਰਹੇ ਨੇ ਵੀ ਘਰ ਢਾਹ ਰਹੇ ਨੇ।
ਹੂੰ ਹੂੰ ਪਰ ਬਹੁਤ ਚੰਗੇ ਆ।
ਉਹ ਕੋਈ ਮਾੜਾ ਨਹੀਂ ਜੀ, ਉਹ ਚੰਗਾ ਕਰ ਰਹੇ ਨੇ, ਜੋ ਕਿ ਅੱਜ ਕੱਲ੍ਹ ਨਸ਼ਾ ਚਿੱਟਾ ਦੇ ਨਾਲ ਵੇਚਦੇ ਨੇ, ਨਿਰੀ ਜ਼ਹਿਰ ਵੇਚਦੇ ਨੇ, ਬਿੰਦਕ ਨੂੰ ਪੀਂਦੇ ਨੇ, ਬਿੰਦਕ ਬਾਅਦ ਬੰਦਾ ਖਤਮ ਹੋ ਜਾਂਦਾ।
ਸੋ ਬਾਈ ਇਹ ਜਿਹੜੇ ਆਪਣੇ ਪੰਜਾਬ ਦੇ ਵਿੱਚ ਮੁੰਡੇ ਮਰ ਰਹੇ ਆ, ਭੈਣਾਂ ਮਰ ਰਹੀਆਂ ਹੈ, ਤੇ ਅਸੀਂ ਉਹਨਾਂ ਤੇ ਇੱਕ ਵੀਡੀਓ ਬਣਾਈ ਹੈ ਵੀ ਉਹਦੇ 'ਚ ਇਕੱਲੇ ਬੰਦੇ ਵੀ ਨਹੀਂ ਵੇਚਦੇ, ਜਨਾਨੀਆਂ ਵੀ ਇਨਵੋਲਵ ਹੈ, ਠੀਕ ਹੈ, ਜਨਾਨੀਆਂ ਵੀ ਚਿੱਟਾ ਵੇਚਦੀਆਂ ਹੈ।
ਹਾਂਜੀ। ਸਾਰੀ ਜਨਾਨੀਆਂ ਕੁੜੀਆਂ ਪੀਂਦੀਆਂ ਨੇ।
ਮਤਲਬ ਆਪਾਂ ਨੂੰ ਐਂ ਲੱਗਦਾ ਵੀ ਇਹ ਜਿਹੜੀਆਂ ਔਰਤਾਂ ਉਹ ਕੁਛ ਨਹੀਂ ਕਦੇ ਕੰਮ ਕਰਨ ਵਾਲੇ ਆ ਵੀ ਉਹ ਇਹੋ ਜਿਹਾ ਕੰਮ ਨਹੀਂ ਕਰਦੇ, ਉਹਨਾਂ ਤੇ ਕੋਈ ਸ਼ੱਕ ਨਹੀਂ ਕਰਦਾ। ਸੋ ਅਸੀਂ ਵੀਡੀਓ ਬਣਾਈ ਹੈ ਜੀ, ਤੇ ਵੀਡੀਓ ਨੂੰ ਤੁਸੀਂ ਇੰਨਾ ਕੁ ਸ਼ੇਅਰ ਕਰ ਦਿਓ, ਇਹ ਸਮਾਜ ਨੂੰ ਸੇਧ ਦੇਣ ਲਈ ਬਣਾਈ ਹੋਈ ਹੈ ਵੀਡੀਓ ਹੈ। ਜਿਹੜੇ ਚੰਗੇ ਲੋਕ ਹੈ ਉਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਦੇ ਆ ਤੇ ਉਹਨਾਂ ਨੂੰ ਸਮਝ ਆ ਜਾਂਦੀ ਵੀਡੀਓ ਇੱਕ ਕਾਲਪਨਿਕ ਹੈ। ਪਰ ਜਿਹੜੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਵੀਡੀਓ ਕੀ ਹੈ, ਉਹ ਗਾਲਾਂ ਕੱਢਦੇ ਆ, ਤੇ ਸਾਨੂੰ ਤਾਂ ਕੋਈ ਵੀ ਹਾਂ, ਇਹ ਸਾਡੀ ਕੁੜੀ ਪ੍ਰੀਤ ਹੈ।
ਕੱਢੀ ਜਾਂਦੇ ਜੀ ਗਾਲਾਂ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਪ੍ਰੀਤ, ਕਿਹੜਾ ਏਰੀਆ ਆਪਣਾ?
ਮੇਰਾ ਏਰੀਆ ਹੈਗਾ ਜੀ ਮਾਨਸਾ।
ਮਾਨਸਾ ਤੋਂ। ਤੇ ਇਹ ਬਾਈ?
ਹਾਂਜੀ। ਇਹ ਬੁਢਲਾਡੇ ਤੋਂ।
ਇਹ ਬੁਢਲਾਡੇ ਤੋਂ ਹੈ। ਇਹ ਮਾਨਸਾ ਬੁਢਲਾਡਾ ਤੇ ਅਸੀਂ ਬਠਿੰਡੇ ਤੋਂ।
ਹਾਂਜੀ।
ਜਿਹੜੇ ਕਿ ਅਸੀਂ ਮਾਨਸਾ ਬੁਢਲਾਡੇ ਨੂੰ ਜੋ ਬੈਕਵਰਡ ਆਖਦੇ, ਉਹ ਗਾਣਾ ਵੀ ਹੈ। ਤੇ ਇਹ ਅਸੀਂ ਬੈਕਵਰਡ ਜਿਨ੍ਹਾਂ ਦੀ ਸੋਚ ਹੈ ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਵੀ ਅਸੀਂ ਜਿਹੜੀ ਵੀਡੀਓ ਬਣਾਈ ਹੈ ਇੱਕ ਸੁਨੇਹਾ ਮੈਸੇਜ ਹੈ। ਸੋ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮੂੰਹ ਦਿਖਾਉਣ ਦੀ ਸਾਨੂੰ ਕੋਈ ਲੋੜ ਨਹੀਂ, ਠੀਕ ਹੈ?
ਹਾਂਜੀ, ਵੱਧ ਤੋਂ ਵੱਧ ਸ਼ੇਅਰ ਕਰਿਓ ਹਾਂਜੀ।
ਤੇ ਅਸੀਂ ਜ਼ਿਆਦਾ ਕਿਸੇ ਨੂੰ ਸਫਾਈਆਂ ਨਹੀਂ ਦੇਣਾ ਚਾਹੁੰਦੇ। ਇਹ ਚੀਜ਼ਾਂ ਸਾਡਾ
ਕਿਉਂਕਿ ਗਾਲਾਂ ਤਾਂ ਤੁਸੀਂ ਨੇ ਫੇਰ ਵੀ ਕੱਢਣੀਆਂ ਨੇ। ਮੈਂ ਪਹਿਲਾਂ ਵੀ ਐਂਡ ਤੇ ਮੂੰਹ ਦਿਖਾਇਆ ਆਪਦਾ, ਪਰ ਲੋਕਾਂ ਨੇ ਮੈਨੂੰ ਬੜੇ ਗੰਦੇ ਗੰਦੇ।
ਹਾਂ ਹਾਂ। ਸੋ ਵੀਡੀਓ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਬਾਈ।